ਬੰਦੇ ਨੂੰ ਆਪ ਨਹੀਂ ਪਤਾ ਲੱਗਦਾ ਕਿ ਮੈਂ ਫਲਾਣੀ ਜਗ੍ਹਾ ਦੇ ਉੱਤੇ ਜਿਹੜੀ ਵੀ ਗੱਲ ਕੀਤੀ ਹੈ, ਮੈਂ ਮੂਰਖਤਾ ਕਰ ਗਿਆ। ਮੂਰਖ ਬੰਦੇ ਦੀ ਪਹਿਚਾਣ ਹਮੇਸ਼ਾ ਦੂਸਰਾ ਹੀ ਕਰਦਾ ਆ।
ਵੀ ਮੈਂ ਠੀਕ ਹਾਂ, ਬਾਕੀ ਸਾਰੇ ਗਲਤ ਆ।
ਹੂੰ ਹੂੰ
ਇਹ ਸਾਨੂੰ ਲੱਤਾਂ ਖਿੱਚਣੀਆਂ ਸਿਖਾਉਂਦੇ ਆ। ਇਹਨਾਂ ਨੇ ਸਾਨੂੰ ਕਦੇ ਵੀ ਤਰਕ ਦਲੀਲ ਨਾਲ ਗੱਲ ਕਰਨੀ ਨਹੀਂ ਸਿਖਾਈ।
ਜੋ ਮੈਂ ਕਰ ਰਿਹਾ ਬਿਲਕੁਲ ਠੀਕ ਹੈ ਤੇ ਦੂਸਰਾ ਜੋ ਕਰ ਰਿਹਾ ਉਹ ਬਿਲਕੁਲ ਗਲਤ ਹੈ। ਤੇ ਇੱਕ ਇਹ ਵੀ ਗੱਲ ਹੈ ਕਿ ਉਹ ਦੂਸਰੇ ਦੇ ਕੰਮ ਦੇ ਵਿੱਚ ਨੁਕਤਾਚੀਨੀ ਵਧੇਰੇ ਕੱਢਦੇ ਨੇ ਤੇ ਦੂਜੇ ਦੇ ਕੀਤੇ ਹੋਏ ਕੰਮ ਨੂੰ ਉਹ ਕੰਮ ਨਹੀਂ ਸਮਝਦੇ।
ਉੱਥੇ ਤੇ ਸਿਖਾਇਆ ਹੀ ਇਹ ਜਾਂਦਾ ਸਿਆਸੀ ਪਾਰਟੀਆਂ 'ਚ, ਜਥੇਬੰਦੀਆਂ ਦੇ ਵਿੱਚ ਵੀ ਤੁਸੀਂ ਤੇ ਬਸ ਲੱਤ ਖਿੱਚ ਕੇ ਤੇ ਅੱਗੇ ਵਧਣਾ।
ਹੂੰ ਹੂੰ ਪਰ ਕਈ ਕਈ ਵਾਰ ਈਰਖਾ ਦੀ ਭਾਵਨਾ ਅਧਖੜ ਉਮਰ ਦੇ ਇਨਸਾਨ ਦੇ ਵਿੱਚ ਵੇਖਣ ਨੂੰ ਮਿਲਦੀ ਹੈ, ਜਿਸ ਜਿਹੜਾ ਕਿ ਆਪਣੀ ਜ਼ਿੰਦਗੀ ਦੇ ਵਿੱਚੋਂ ਸਾਰੇ ਕੰਮ ਨਿਬੇੜ ਚੁੱਕਿਆ ਹੈ ਜਿਹੜੇ ਇੱਕ ਇਨਸਾਨ ਦੀ ਝੋਲੀ 'ਚ ਹੁੰਦੇ ਨੇ, ਕਿ ਉਸਨੇ ਇੱਕ ਚੰਗਾ ਰੋਜ਼ਗਾਰ ਕਰਨਾ ਹੈ, ਉਸਨੇ ਘਰ ਬਣਾਉਣਾ ਹੈ, ਉਸਨੇ ਆਪਣੇ ਬੱਚੇ ਸੈਟਲ ਕਰਨੇ ਹਨ। ਉਹ ਸਾਰੇ ਕੰਮ ਨਿਬੜਨ ਤੋਂ ਬਾਅਦ ਵੀ ਤੁਹਾਡੇ ਅੰਦਰ ਉਸ ਇਨਸਾਨ ਅੰਦਰ ਜਦੋਂ ਈਰਖਾ ਵੇਖਣ ਨੂੰ ਮਿਲੇ ਤਾਂ ਬੜੀ ਹੈਰਾਨੀ ਹੁੰਦੀ ਹੈ ਕਿ ਇਹਨਾਂ ਕੋਲ ਤਾਂ ਸਾਰਾ ਕੁਝ ਹੈ ਪਰਮਾਤਮਾ ਦਾ ਦਿੱਤਾ ਹੋਇਆ, ਇਹਨਾਂ ਦੇ ਅੰਦਰ ਕਿਉਂ ਈਰਖਾ ਆਉਂਦੀ ਹੈ? ਰੌਣਕ ਪੰਜਾਬ ਦੀ ਟੀਵੀ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਸ਼ੀਤਲ ਠਾਕੁਰ। ਸਿਹਤਮੰਦ ਗੱਲਾਂ ਪ੍ਰੋਗਰਾਮ ਲੈ ਕੇ ਇੱਕ ਵਾਰ ਤੋਂ ਫੇਰ ਹਾਜ਼ਰ ਹਾਂ। ਅਕਸਰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਨਾ ਕਿਸੇ ਸਰੀਰਕ ਜਾਂ ਮਾਨਸਿਕ ਬਿਮਾਰੀ ਦੀ ਗੱਲ ਕਰਦੇ ਹਾਂ ਤੇ ਨਾਲ ਹੀ ਨਾਲ ਸਮਾਜਿਕ ਕੋਈ ਨਾ ਕੋਈ ਅਸੀਂ ਇਸ਼ੂ ਵੀ ਲੈ ਲੈਂਦੇ ਹਾਂ। ਸੋ ਸਮਾਜਿਕ ਇਸ਼ੂ ਜਾਂ ਫਿਰ ਕਹਿ ਲਈਏ ਥੋੜਾ ਜਿਹਾ ਮਾਨਸਿਕ ਟੱਚ ਵੀ ਇਸ ਵਿਸ਼ੇ ਦੇ ਵਿੱਚ ਜ਼ਰੂਰ ਹੋਏਗਾ। ਇਹ ਵਿਸ਼ਾ ਹੈ ਮੂਰਖਤਾ ਦਾ। ਮੂਰਖ ਮੂਰਖਾਂ ਦੀ ਭਰੀ ਇਸ ਦੁਨੀਆ ਦੇ ਵਿੱਚ ਸਿਆਣੇ ਬੰਦੇ ਦੀ ਪਹਿਚਾਣ ਕਿਵੇਂ ਕਰੀਏ, ਇਸ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ। ਕਿਉਂਕਿ ਜਦੋਂ ਵੀ ਅਸੀਂ ਕਿਸੇ ਨਾਲ ਗੱਲ ਕੀਤੀ ਹੈ, ਹਰ ਕੋਈ ਇਹੀ ਕਹਿੰਦਾ ਹੈ ਕਿ ਜਦੋਂ ਵੀ ਜ਼ਿੰਦਗੀ ਦੇ ਵਿੱਚ ਸਾਨੂੰ ਕੋਈ ਉਤਾਰ ਜਾਂ ਚੜ੍ਹਾਅ ਵੇਖਣ ਨੂੰ ਮਿਲਿਆ, ਸਾਨੂੰ ਅੱਗੇ ਤੋਂ ਕੋਈ ਨਾ ਕੋਈ ਮੂਰਖ ਹੀ ਟੱਕਰਿਆ। ਸੋ ਮੂਰਖ ਦੀ ਕੀ ਡੈਫੀਨੇਸ਼ਨ ਹੁੰਦੀ ਹੈ, ਮੂਰਖਤਾ ਕਿਵੇਂ ਪਹਿਚਾਨੀ ਜਾਂਦੀ ਹੈ, ਇਹਦੇ ਕੀ ਲੱਛਣ ਨੇ ਤੇ ਇਸ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ ਤੇ ਆਪਣੇ ਆਪ ਨੂੰ ਅਸੀਂ ਸਿਆਣਾ ਕਿਵੇਂ ਕਹਾਈਏ ਸਮਾਜ ਦੇ ਵਿੱਚ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮਾਹਿਰ ਮਹਿਮਾਨ ਰਾਜੂ ਸੋਨੀ ਜੀ ਸਟੂਡੀਓ 'ਚ ਨੇ। ਸਰ, ਸਵਾਗਤ ਹੈ।
ਸ਼ੁਕਰੀਆ।
ਆਪਣੇ ਆਪ ਨੂੰ ਸਰ ਮਾਣ ਮੱਤਾ ਹਰ ਕੋਈ ਮਹਿਸੂਸ ਕਰਾਉਣਾ ਚਾਹੁੰਦਾ ਸਮਾਜ ਦੇ ਵਿੱਚ। ਹਰ ਕੋਈ ਕਹਿੰਦਾ ਹੈ ਕਿ ਮੇਰੀ ਵਾਹ ਵਾਹ ਹੋਵੇ, ਮੈਂ ਜਿੱਥੇ ਵੀ ਕਿਤੇ ਮਹਿਫਿਲ ਦੇ ਵਿੱਚ ਬੈਠਾ ਹਰ ਕੋਈ ਮੇਰੇ ਤੋਂ ਆ ਕੇ ਸਲਾਹ ਮੰਗੇ। ਪਰ ਇਸ ਹੋੜ ਦੇ ਵਿੱਚ ਕਈ ਵਾਰ ਇਨਸਾਨ ਸਿਆਣਾ ਬਣਦਾ ਬਣਦਾ ਮੂਰਖ ਬਣ ਜਾਂਦਾ। ਕੀ ਕਹਿੰਦੇ ਹੋ?
ਸ਼ੀਤਲ ਜੀ, ਤੁਸੀਂ ਬਹੁਤ ਵਧੀਆ ਅੱਜ ਟੌਪਿਕ ਛੋਇਆ।
ਹੂੰ।
ਪਹਿਲੀ ਗੱਲ ਤਾਂ ਮੈਨੂੰ ਇਉਂ ਲੱਗਦੀ ਹੈ ਕਿ ਇਹ ਦੁਨੀਆ ਨਾ ਮੂਰਖਾਂ ਦੀ ਨਹੀਂ ਹੈ, ਬਹੁਤ ਸਿਆਣੇ ਲੋਕਾਂ ਦੀ ਹੈ।
ਹੂੰ।
ਜੇ ਤੁਸੀਂ ਲੱਭਣ ਤੁਰੋ, ਇੱਕ ਵੀ ਮੂਰਖ ਤੁਹਾਨੂੰ ਦੁਨੀਆ ਦੇ ਵਿੱਚੋਂ ਨਹੀਂ ਲੱਭਣਾ।
ਹੂੰ।
ਪਰ ਜੇ ਤੁਸੀਂ ਕਿਸੇ ਨੂੰ ਪੁੱਛੋ ਤਾਂ ਉਹਨੇ ਕਹਿਣਾ ਕਿ ਸਾਰੀ ਦੁਨੀਆ ਮੂਰਖ ਹੈ, ਹੈ ਨਾ।
ਹੂੰ।
ਇਸ ਦਾ ਇੱਕ ਬਹੁਤ ਵੱਡਾ ਮਨੁੱਖੀ ਸੁਭਾਅ ਹੈ, ਮਨੁੱਖ ਦਾ ਇੱਕ ਗੁਣ ਹੈ ਕਿ ਉਹ ਆਪਣੇ ਹਰ ਔਗਣ ਨੂੰ ਵੀ ਆਪਣਾ ਖੂਬਸੂਰਤ ਸੁਭਾਅ ਮੰਨਦਾ।
ਹੂੰ ਹੂੰ
ਉਹਨੂੰ ਲੱਗਦਾ ਹੈ ਕਿ ਵੀ ਮੇਰਾ ਜਿਹੜਾ ਸੁਭਾਅ ਹੈ ਨਾ, ਇਹੀ ਸਭ ਤੋਂ ਵਧੀਆ ਸੁਭਾਅ ਹੈ, ਮੇਰੀ ਜਿਹੜੀ ਆਖੀ ਗੱਲ ਹੈ ਇਹੀ ਦੁਨੀਆ ਭਰ ਦੀ ਸਿਆਣਪ ਹੈ।
ਹੂੰ ਹੂੰ
ਉਸ ਨੂੰ ਦੂਸਰੇ ਵਿਅਕਤੀ ਦੇ ਵਿੱਚ ਦੁਨੀਆ ਭਰ ਦੇ ਔਗਣ ਲੱਗਦੇ ਆ, ਉਸ ਨੂੰ ਦੂਸਰੇ ਵਿਅਕਤੀ ਦੇ ਵਿੱਚ ਦੁਨੀਆ ਭਰ ਦੇ ਨੁਕਸ ਲੱਗਦੇ ਆ।
ਹੂੰ
ਪਰ ਜਦੋਂ ਕਿ ਅਸਲ 'ਚ ਕੀ ਹੈ ਕਿ ਇਸ ਬਾਰੇ ਸਾਨੂੰ ਵਿਸਥਾਰ ਦੇ ਨਾਲ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਇਹਦੇ ਪਿੱਛੇ ਮਨੋਵਿਗਿਆਨਿਕ ਕਾਰਨ ਕੰਮ ਕਰਦੇ ਆ, ਇਹਦੇ ਪਿੱਛੇ ਸਮਾਜਿਕ ਕਾਰਨ ਕੰਮ ਕਰਦੇ ਆ, ਇਹਦੇ ਪਿੱਛੇ ਬਹੁਤ ਸਾਰੇ ਨਿੱਜੀ ਕਾਰਨ ਕੰਮ ਕਰਦੇ ਆ।
ਹੂੰ ਹੂੰ
ਜਦੋਂ ਆਪਾਂ ਇਹ ਸਾਰੀਆਂ ਗੱਲਾਂ ਕਰ ਰਹੇ ਹਾਂ ਸਿਆਣਪ ਦੀਆਂ, ਤਾਂ ਹਰ ਵਿਅਕਤੀ ਆਪਣੇ ਆਪ ਨੂੰ ਜਦੋਂ ਸਿਆਣਾ ਸਮਝ ਰਿਹਾ ਨਾ, ਤਾਂ ਉੱਥੇ ਉਹ ਮਾਰ ਖਾ ਰਿਹਾ ਹੁੰਦਾ।
ਹੂੰ
ਉਸ ਨੂੰ ਲੱਗਦਾ ਹੁੰਦਾ ਹੈ ਕਿ ਵੀ ਜੋ ਗੱਲ ਮੈਂ ਕਹਿ ਦਿੱਤੀ ਹੈ ਇਹੀ ਦੁਨੀਆ ਦੀ ਸਭ ਤੋਂ ਜ਼ਿਆਦਾ ਸਿਆਣਪ ਵਾਲੀ ਗੱਲ ਹੈ।
ਹੂੰ
ਉਸ ਦਾ ਕਾਰਨ ਇਹ ਹੈ ਕਿ ਉਸਦੇ ਕੋਲ ਤਰਕ ਦੀ, ਦਲੀਲ ਦੀ, ਗਿਆਨ ਦੀ, ਇਲਮ ਦੀ ਬਹੁਤ ਵੱਡੀ ਘਾਟ ਹੁੰਦੀ ਹੈ।
ਹੂੰ
ਜਦੋਂ ਅਸੀਂ ਇਹ ਕਹਿ ਰਹੇ ਹਾਂ ਕਿ ਬਹੁਤ ਵੱਡੀ ਘਾਟ ਹੈ ਇਹਨਾਂ ਚੀਜ਼ਾਂ ਦੀ, ਤਾਂ ਉਹਦੇ ਪਿੱਛੇ ਇੱਕ ਵੱਡਾ ਖਾਸ ਕਾਰਨ ਇਹ ਹੈ ਕਿ ਉਹਦੇ ਕੋਲ ਨਿਰਪੱਖ ਰਹਿਣ ਦੀ ਸਮਰੱਥਾ ਨਹੀਂ ਹੁੰਦੀ।
ਹੂੰ ਹੂੰ
ਉਹ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਉਲਝਿਆ ਹੁੰਦਾ, ਉਹ ਆਪਣੇ ਆਪ ਨੂੰ ਵਿਸ਼ਾਲ ਸਮਝ ਰਿਹਾ ਹੁੰਦਾ ਅਤੇ ਜਿਹੜਾ ਸਾਹਮਣੇ ਵਾਲਾ ਵਿਅਕਤੀ ਹੈ, ਸਾਰਾ ਸੰਸਾਰ ਹੈ, ਦੁਨੀਆ ਸਾਰੀ, ਉਸ ਨੂੰ ਉਹ ਬਹੁਤ ਨਿਗੂਣਾ ਜਿਹਾ ਸਮਝ ਰਿਹਾ ਹੁੰਦਾ।
ਹੂੰ ਹੂੰ ਹੂੰ
ਉਸ ਨੂੰ ਇਉਂ ਲੱਗਦਾ ਹੈ ਕਿ ਵੀ ਇਹ ਦੁਨੀਆ 'ਤੇ ਸਾਰੀ ਮੂਰਖ ਹੈ ਅਤੇ ਮੈਂ ਇਕੱਲਾ ਹੀ ਸਿਆਣਾ ਹੈ, ਜਦੋਂ ਕਿ ਹੁੰਦਾ ਇਸ ਦੇ ਉਲਟ ਹੈ ਵੀ ਦੁਨੀਆ ਸਾਰੀ ਸਿਆਣੀ ਹੈ, ਉਹ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਆਪੋ ਆਪਣੇ ਰੰਗ ਮੰਚ ਦੇ ਉੱਤੇ ਜ਼ਿੰਦਗੀ ਦੀ ਸਟੇਜ ਦੇ ਉੱਤੇ ਭੂਮਿਕਾ ਨਿਭਾ ਰਹੀ ਹੈ ਆਪੋ ਆਪਣੇ ਸੁਭਾਅ ਦੇ ਨਾਲ।
ਹੂੰ ਜੀ। ਹੂੰ। ਉਲਟ ਹੈ। ਹੂੰ ਹੂੰ
ਤੁਸੀਂ ਸ਼ੀਤਲ ਜੀ ਦੇਖੋ, ਤੁਸੀਂ ਕਿਸੇ ਵੀ ਸੜਕ ਦੇ ਉੱਤੇ ਤੁਰੇ ਜਾਂਦੇ ਕਿਸੇ ਲਵਾਰਸ ਮਨੋਰੋਗੀ ਨਾਲ ਗੱਲ ਕਰਕੇ ਦੇਖ ਲਓ, ਉਹ ਵੀ ਆਪਣੇ ਆਪ ਨੂੰ ਸਿਆਣਾ ਸਮਝੇਗਾ, ਹੈ ਨਾ।
ਹੂੰ ਹੂੰ
ਫਿਰ ਜਦੋਂ ਅਸੀਂ ਪੜ੍ਹੇ ਲਿਖੇ ਲੋਕਾਂ ਦੀ ਗੱਲ ਕਰਦੇ ਹਾਂ, ਉਹ 'ਤੇ ਭਾਵੇਂ ਜਿੱਡੀ ਵ ਵੱਡੀ ਤੋਂ ਵੱਡੀ ਮੂਰਖਤਾ ਕਰਦੇ ਹੋਣ, ਉਹ ਵੀ ਆਪਣੇ ਆਪ ਨੂੰ ਸਿਆਣਾ ਸਮਝਣਾ ਸੁਭਾਵਿਕ ਹੈ।
ਹੂੰ ਜੀ।
ਸੋ ਇਸ ਬਾਰੇ ਬਹੁਤ ਵਿਸਥਾਰ ਦੇ ਨਾਲ ਗੱਲ ਕਰਨ ਦੀ ਲੋੜ ਹੈ।
ਬਿਲਕੁਲ। ਅ, ਸ- ਸੋਨੀ ਸਰ, ਇੱਕ ਬੜੀ ਖਾਸ ਗੱਲ ਹੈ ਕਿ ਜਿਹੜੀ ਮੂਰਖਤਾ ਦੀ ਪਹਿਚਾਣ ਹੈ ਉਹ ਬੰਦਾ ਆਪ ਨਹੀਂ ਕਰ ਸਕਦਾ। ਬੰਦੇ ਨੂੰ ਆਪ ਨਹੀਂ ਪਤਾ ਲੱਗਦਾ ਕਿ ਮੈਂ ਫਲਾਣੀ ਜਗ੍ਹਾ ਦੇ ਉੱਤੇ ਜਿਹੜੀ ਵੀ ਗੱਲ ਕੀਤੀ ਹੈ ਮੈਂ ਮੂਰਖਤਾ ਕਰ ਗਿਆ। ਮੂਰਖ ਬੰਦੇ ਦੀ ਪਹਿਚਾਣ ਹਮੇਸ਼ਾ ਦੂਸਰਾ ਹੀ ਕਰਦਾ ਆ।
<laughs> ਇਹ ਬਹੁਤ ਵੱਡੀ ਹਾਸ ਹਾਸੇ ਵਾਲੀ ਗੱਲ ਹੈ ਨਾ, ਹਨਾ? ਜਦੋਂ ਮੈਂ ਇਹ ਕਹਿ ਰਿਹਾ ਕਿ ਜਿਹੜਾ ਸਾਹਮਣੇ ਮੇਰਾ ਬੈਠਾ ਨਾ, ਉਹ ਮੂਰਖ ਹੈ, ਉਹ ਸਾਹਮਣੇ ਨੂੰ ਲੱਗਦਾ ਮੇਰੇ ਸਾਹਮਣੇ ਜਿਹੜਾ ਬੈਠਾ ਹੈ ਉਹ ਮੂਰਖ ਹੈ, ਹਨਾ? ਉਹਦਾ ਕਾਰਨ ਇਹ ਹੈ ਕਿ ਦੋਨਾਂ ਦੇ ਵਿੱਚ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਹੈ। ਦੋਨਾਂ ਦੇ ਵਿੱਚ ਉਹ ਸਮਰੱਥਾ ਨਹੀਂ ਹੈ ਕਿ ਬੈਠ ਕੇ ਇੱਕ ਮੰਚ ਦੇ ਉੱਪਰ, ਇੱਕ ਟੇਬਲ ਦੇ ਉੱਤੇ ਤਸੱਲੀ ਨਾਲ, ਤਰਕ ਦਲੀਲ ਨਾਲ ਗੱਲ ਕਰਨ ਸਕਣ। ਹੁਣ ਇਹਦੇ 'ਚ ਨਾ ਇੱਕ ਬਹੁਤ ਵੱਡਾ ਕਾਰਨ ਇਹ ਹੈ ਕਿ ਖਾਸ ਕਰਕੇ ਸਾਡੇ ਮੁਲਕ ਦੇ ਵਿੱਚ ਕਿ ਅਸੀਂ ਨਾ ਵੱਖ-ਵੱਖ ਸਿਆਸੀ ਪਾਰਟੀਆਂ ਨਾਲ ਜੁੜੇ ਹੋਏ ਹਾਂ। ਸਾਡੀਆਂ ਜਿਹੜੀਆਂ ਸਿਆਸੀ ਪਾਰਟੀਆਂ, ਰਾਜਨੀਤਿਕ ਪਾਰਟੀਆਂ ਹੈਗੀਆਂ, ਜਥੇਬੰਦੀਆਂ, ਇਹ ਨਾ ਸਾਨੂੰ ਇਹ ਸਿਰਫ ਤੇ ਸਿਰਫ ਆਪਣੇ ਆਪ ਬਾਰੇ ਹੀ ਸਿਖਾਉਂਦੀਆਂ ਵੀ ਮੈਂ ਠੀਕ ਹਾਂ, ਬਾਕੀ ਸਾਰੇ ਗਲਤ ਹੈ। ਇਹ ਸਾਨੂੰ ਲੱਤਾਂ ਖਿੱਚਣੀਆਂ ਸਿਖਾਉਂਦੇ ਆ। ਇਹਨਾਂ ਨੇ ਸਾਨੂੰ ਕਦੇ ਵੀ ਤਰਕ ਦਲੀਲ ਨਾਲ ਗੱਲ ਕਰਨੀ ਨਹੀਂ ਸਿਖਾਈ। ਇਹਨਾਂ ਨੇ ਦੁਨੀਆ ਭਰ ਦੀਆਂ ਇਹੋ ਜਿਹੀਆਂ ਦਲੀਲਾਂ ਦੇਣੀਆਂ ਹੈਗੀਆਂ ਕਿ ਜਿਹੜੀਆਂ ਇਉਂ ਲੱਗਦਾ ਹੈਗਾ ਕਿ ਵੀ ਬਸ ਜਿਹੜੀ ਗੱਲ ਮੈਂ ਕਹਿ ਦਿੱਤੀ ਨਾ, ਉਹੀ ਠੀਕ ਹੈ, ਬਾਕੀ ਸਾਰੀ ਗਲਤ ਹੈ। ਅਸਲ 'ਚ ਕੀ ਹੈ ਕਿ ਇਹ ਜਿਹੜੀਆਂ ਜਥੇਬੰਦੀਆਂ, ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਹੈ, ਇਹ ਹੈਗੀਆਂ ਮਨੁੱਖ ਨੂੰ ਮਾਨਸਿਕ ਤੌਰ ਤੇ ਗੁਲਾਮ ਬਣਾਉਂਦੀਆਂ। ਆਮ ਤੌਰ ਤੇ ਤਾਂ ਇਹ ਗੱਲ ਕਹੀ ਜਾਂਦੀ ਹੈ ਕਿ ਪਖੰਡੀ ਸਾਧਾਂ ਦੇ ਡੇਰੇ ਹੈ, ਹਨਾ, ਉਹ ਸਾਡੇ ਤੋਂ ਅਕਲ ਖੋਹ ਲੈਂਦੇ ਆ ਤੇ ਜੇਬ ਸਾਡੀ ਲੁੱਟ ਲੈਂਦੇ ਆ। ਪਰ ਮੈਂ ਇਹ ਦੇਖਦਾ ਕਿ ਜਿਹੜੇ ਵੀ ਲੋਕ ਸਾਡੇ ਸਿਆਸੀ ਪਾਰਟੀਆਂ ਨਾਲ ਵੀ ਜੁੜੇ ਹੋਏ ਆ, ਉਹਨਾਂ ਦੀ ਵੀ ਇਹੀ ਹਾਲਤ ਹੈ। ਤੇ ਵੀ ਉਹ ਜਦੋਂ ਜਥੇਬੰਦੀ ਕੋਈ ਜੁਆਇਨ ਕਰ ਲੈਂਦੇ, ਜਦੋਂ ਕੋਈ ਪਾਰਟੀ ਜੁਆਇਨ ਕਰ ਲੈਂਦੇ ਆ, ਤਾਂ ਸਮਝ ਲਓ ਕਿ ਉਹਦਾ ਦਿਮਾਗ ਠੱਗਣਾ ਸ਼ੁਰੂ ਕਰ ਦਿੱਤਾ।
ਲੋਕਾਂ ਨੂੰ ਠੱਗਣਾ ਸ਼ੁਰੂ ਕਰ
ਉਹਨਾਂ ਦਾ ਦਿਮਾਗ ਉਹ ਪਾਰਟੀ ਕੋਲ, ਜਥੇਬੰਦੀ ਕੋਲ ਗਹਿਣੇ ਪੈ ਗਿਆ ਤੇ ਉਸ ਪਾਰਟੀ ਦਾ ਜਿਹੜਾ ਲੀਡਰ ਹੈ, ਉਹੀ ਇਕੱਲਾ ਸਿਆਣਾ, ਉਹ ਲੀਡਰ ਹੀ ਇਕੱਲਾ ਆਪਣੇ ਆਪ ਨੂੰ ਸਿਆਣਾ ਸਮਝਦਾ। ਤੇ ਪਾਰਟੀਆਂ ਜਥੇਬੰਦੀਆਂ 'ਚ ਹਰ ਮੈਂਬਰ, ਹਰ ਵਿਅਕਤੀ ਆਪਣੇ ਆਪ ਨੂੰ ਲੀਡਰ ਸਮਝਦਾ ਤੇ ਉਹਦੇ ਕਰਕੇ ਉਹਨੂੰ ਲੱਗਦਾ ਕਿ ਵੀ ਇਹ ਸਾਰਾ ਕੁਝ ਵੀ ਮੈਂ ਹੀ ਇਕੱਲਾ ਸਿਆਣਾ, ਮੇਰੀ ਪਾਲਿਸੀ ਚੱਲਣੀ ਹੈ, ਮੇਰੀ ਨੀਤੀ ਚੱਲਣੀ ਹੈ, ਹੋਰ ਇਸ ਤੋਂ ਬਿਨਾਂ ਉਹਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ।
ਸਰ, ਹੁਣ ਇਹਦੇ ਵਿੱਚ ਇੱਕ ਹੋਰ ਗੱਲ ਸਾਹਮਣੇ ਆਉਂਦੀ ਹੈ ਕਿ ਚਾਹੇ ਅਸੀਂ ਕੋਈ ਰਾਜਨੀਤਿਕ ਪਾਰਟੀ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਆ ਸੰਤ ਬਾਬਿਆਂ ਦੀ ਗੱਲ ਕਰ ਲਈਏ, ਲੋਕਾਂ ਨੂੰ ਕੁਝ ਨਾ ਕੁਝ ਕਹਿ ਕੇ ਆਪਣੇ ਮਗਰ ਲਾ ਲੈਣਾ, ਇਹ ਵੀ ਤੇ ਇੱਕ ਉਦਾਹਰਣ ਹੈ ਕਿ ਲੋਕਾਂ ਨੂੰ ਮੂਰਖ ਬਣਾ ਲੈਣਾ। ਚਾਹੇ ਉਹ ਸਿਆਸਤਦਾਨ ਹੋਣ ਤੇ ਜਾਂ ਫਿਰ ਉਹ ਕੋਈ ਵੀ ਪਖੰਡੀ ਬਾਬੇ ਹੋਣ, ਬਣਾ ਤਾਂ ਲੋਕਾਂ ਨੂੰ ਮੂਰਖ ਰਹੇ ਨੇ ਤੇ ਲੋਕ ਬਣ ਵੀ ਰਹੇ ਨੇ।
ਹਾਂ ਬਿਲਕੁਲ, ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਲੋਕ ਮੂਰਖ ਬਣ ਰਹੇ ਹੈ ਨਾ, ਅਸਲ ਦੇ ਵਿੱਚ ਕੀ ਹੈ ਕਿ ਲੋਕ ਸਾਡੇ ਨਾਲ ਇਨੋਸੈਂਟ ਹੈ, ਭੋਲੇ ਲੋਕ ਹੈ। ਉਹ ਭੋਲੇ ਲੋਕ ਹੈ ਨਾ ਜਿਹੜੇ, ਉਹ ਵੱਖ-ਵੱਖ ਥਾਵਾਂ ਦੇ ਉੱਤੇ ਵੰਡੇ ਹੋਏ ਆ, ਉਹਨਾਂ ਦੀ ਨਾ ਇੱਕ ਵੱਖ-ਵੱਖ ਮਾਨਸਿਕਤਾ ਹੈ। ਉਸ ਦੀ ਮੈਂ ਇੱਕ ਛੋਟੀ ਜਿਹੀ ਉਦਾਹਰਨ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਆਪਾਂ ਸਬਜ਼ੀ ਮੰਡੀ ਜਾਂਦੇ, ਇੱਕ ਥਾਂ ਦੇ ਉੱਤੇ ਸਿਰਫ ਆਲੂ ਪਏ ਹੈ, ਦੂਜੀ ਥਾਂ ਤੇ ਪਿਆਜ਼ ਪਏ ਹੈ, ਤੀਜੀ ਥਾਂ ਦੇ ਉੱਤੇ ਆਪਾਂ ਨੂੰ ਇਕੱਲਾ ਅਦਰਕ ਨਜ਼ਰ ਆਉਂਦਾ ਹੈ, ਚੌਥੀ ਥਾਂ ਤੇ ਨਿੰਬੂ ਨਜ਼ਰ ਆਉਂਦੇ ਆ, ਹਨਾ, ਇੱਕ ਥਾਂ ਤੇ ਇਕੱਲੀ ਪਾਲਕ ਪਈ ਹੈ, ਜਾਂ ਕਿਤੇ ਇਹ ਪਿਆ ਕਿ ਪਾਲਕ ਪਈ ਹੈ ਨਾਲ ਮਟਰ ਪਏ ਹੈ, ਮਟਰ ਪਏ ਹੈ ਨਾਲ ਖੁੰਬਾਂ ਪਈਆਂ, ਕਿਸੇ ਨੇ ਸਾਰੀਆਂ ਸਬਜ਼ੀਆਂ ਥੋੜ੍ਹੀਆਂ ਥੋੜ੍ਹੀਆਂ ਰੱਖ ਛੱਡੀਆਂ। ਹੁਣ ਤੁਹਾਨੂੰ ਜ਼ਰੂਰਤ ਹੈ ਆਲੂਆਂ ਦੀ, ਤੁਸੀਂ ਆਲੂਆਂ ਵੱਲ ਵੱਲ ਜਾਓਗੇ।
ਜਾਓਗੇ
ਪਿਆਜ਼ ਵੱਲ ਜਾਓਗੇ, ਜਿੱਥੇ ਤੁਹਾਡੀ ਜ਼ਰੂਰਤ ਹੈ।
ਹੂੰ
ਹੁਣ ਉਹ ਜਿਹੜੀਆਂ ਸਾਰੀਆਂ ਸਾਰੀਆਂ ਦੀਆਂ ਸਾਰੀਆਂ ਢੇਰੀਆਂ ਲੱਗੀਆਂ, ਹੁਣ ਉਹ ਜੇ ਇਹ ਕਹਿ ਲਈਏ ਵੀ ਉਹਦੇ ਪਿੱਛੇ ਇੱਕੋ ਹੀ ਤਾਕਤ ਕੰਮ ਕਰਦੀ ਹੈ, ਇੱਕੋ ਵਿਅਕਤੀ ਦੀਆਂ ਉਹ ਸਾਰੀਆਂ ਹੈ, ਉਹਨੇ ਬੰਦੇ ਆਪਣੇ ਆਪਣੇ ਬਿਠਾਏ ਆ।
ਹੂੰ ਹੂੰ ਹੂੰ
ਐਸੇ ਤਰ੍ਹਾਂ ਆਪਾਂ ਇਹ ਗੱਲ ਕਰ ਸਕਦੇ ਹਾਂ, ਜਿਹੜੀਆਂ ਸਾਡੀਆਂ ਪੋਲੀਟੀਕਲ ਪਾਰਟੀਆਂ, ਜਿਹੜੇ ਸਾਡੇ ਡੇਰੇ ਆ, ਇਹਨਾਂ ਦੇ ਪਿੱਛੇ ਵੀ ਕਈ ਵਾਰੀ ਇਉਂ ਲੱਗਦਾ ਹੁੰਦਾ ਕਿ ਵੀ ਇੰਟਰਨੈਸ਼ਨਲ ਤਾਕਤਾਂ ਵੀ ਕੰਮ ਕਰਦੀਆਂ, ਨੈਸ਼ਨਲ ਤਾਕਤਾਂ ਵੀ ਕੰਮ ਕਰਦੀਆਂ, ਅਤੇ ਉਹ ਤਾਕਤਾਂ ਜਿਹੜੀਆਂ ਸਾਡੇ ਲੋਕਾਂ ਨੂੰ ਗੁੰਮਰਾਹ ਕਰਦੀਆਂ।
ਹੂੰ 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 ਹੂੰ
ਹੁਣ ਜਦੋਂ ਆਪਾਂ ਆਲੂਆਂ ਦੀ ਗੱਲ ਕਰ ਲਈਏ, ਆਲੂਆਂ ਦੀ ਕਿੰਨੀ ਵੈਰਾਈਟੀ ਹੈ, ਠੀਕ ਹੈ ਜੀ, ਪਿਆਜ਼ ਦੀ ਕਿੰਨੀ ਵੈਰਾਈਟੀ ਹੈ।
ਹੂੰ ਬਿਲਕੁਲ। ਵੈਰਾਈਟੀ ਹੈ ਜੀ।
ਅੱਛਾ, ਫਿਰ ਤੁਸੀਂ ਹੋਰ ਮਟਰ ਦੀ ਗੱਲ ਕਰ ਲਓ, ਟਮਾਟਰ ਦੀ ਗੱਲ ਕਰ ਲਓ।
ਹੂੰ
ਇਸ ਟਾਈਮ ਮੈਂ ਦੇਖ ਰਿਹਾ ਸੀ ਟਮਾਟਰ ਕੱਲ੍ਹ ਪਰਸੋਂ ਪੰਜ ਛੇ ਤਰ੍ਹਾਂ ਦੇ ਟਮਾਟਰ ਮਾਰਕੀਟ ਦੇ ਵਿੱਚ ਆਏ ਹੋਏ ਆ, ਹੈ ਨਾ।
ਹੂੰ ਹੂੰ
ਉਹ ਇੱਕ ਕਹਿ ਰਿਹਾ ਕਿ ਮੈਂ ਟਮਾਟੋ ਸੂਪ ਬਣਾਉਣਾ, ਇੱਕ ਕਹਿੰਦਾ ਕਿ ਮੈਂ ਗਰੇਵੀ ਵਾਸਤੇ, ਦੂਜਾ ਕਹਿੰਦਾ ਕਿ ਮੈਂ ਤੜਕੇ ਵਾਸਤੇ ਟਮਾਟਰ ਲੈਣੇ ਆ, ਚੌਥਾ ਕਹਿੰਦਾ ਕਿ ਮੈਨੂੰ ਟਮਾਟਰ ਥੋੜ੍ਹੇ ਜਿਹੇ ਕੱਚੇ ਦਿਓ ਜੇ, ਜਿਹੜੇ ਪੰਦਰਾਂ ਵੀਹ ਦਿਨ ਘਰ ਪਏ ਰਹਿਣ, ਹੈ ਨਾ।
ਹੂੰ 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 ਰ- ਪਏ ਰਹਿਣ। ਹੂੰ
ਹੁਣ ਉਹ ਸਾਰੀ ਦੀ ਸਾਰੀ ਉੱਥੇ ਸਾਰੇ ਦੇ ਸਾਰੇ ਕਸਟਮਰ ਜਾ ਰਿਹਾ। ਉਹ ਲੋਕ ਜਿਹੜੇ ਭੋਲੇ ਆ, ਉਹ ਕਿਵੇਂ ਨਾ ਕਿਵੇਂ ਉਹ ਉਹ ਗਾਹਕ ਬਣ ਗਏ।
ਹੂੰ
ਉਹ ਗਾਹਕ ਬਣੇ ਹੋਏ ਆ ਅਤੇ ਉਹ ਜਿਹੜੀਆਂ ਵੇਚਣ ਵਾਲੀਆਂ ਕੰਪਨੀਆਂ, ਉਹ ਚਾਹੇ ਪੋਲੀਟੀਕਲ ਪਾਰਟੀ ਦੀਆਂ ਕੰਪਨੀਆਂ, ਚਾਹੇ ਸੌਦਾ ਵੇਚਣ ਵਾਲੀਆਂ, ਚਾਹੇ ਉਹ ਧਰਮ ਵੇਚਣ ਵਾਲੀਆਂ, ਉਹਨਾਂ ਦਾ ਇੱਕੋ ਮਕਸਦ ਹੈ ਕਿ ਉਹ ਭੋਲੇ ਭਾਲੇ ਲੋਕਾਂ ਨੂੰ ਲੁੱਟਣਾ।
ਹੂੰ
ਅਤੇ ਭੋਲੇ ਲੋਕ ਇਹ ਕਹਿੰਦੇ ਕਿ ਨਹੀਂ, ਮੈਂ ਤਾਂ ਅੱਜ ਨਾ ਆਹ ਟਮਾਟਰ ਖਰੀਦਣਾ, ਅੱਜ ਇਹ ਆਲੂ ਖਰੀਦਣਾ, ਅੱਜ ਇਹ ਪਿਆਜ਼ ਖਰੀਦਣਾ।
ਹੂੰ ਹੂੰ
ਉਹ ਵਿਚਾਰੇ ਭੋਲੇ ਉਹ ਅਲੱਗ ਅਲੱਗ ਥਾਂ 'ਤੇ ਫਸ ਜਾਂਦੇ ਆ।
ਹੂੰ
ਐਸੇ ਤਰ੍ਹਾਂ ਇਹਨਾਂ ਇਨੋਸੈਂਟ ਲੋਕਾਂ ਦੀ ਸਾਡੀ ਸਮਰੱਥਾ ਹੈ ਜਿਹੜੇ ਇਸ ਗੱਲ ਨੂੰ ਸਮਝ ਨਹੀਂ ਪਾਉਂਦੇ।
ਹੂੰ ਹੂੰ ਜੀ ਸਰ, ਜਿਵੇਂ ਕਿ ਅਸੀਂ ਗੱਲ ਕਰ ਰਹੇ ਹਾਂ ਕਿ ਮੂਰਖ ਇਨਸਾਨ ਦੀ ਅਸੀਂ ਪਹਿਚਾਣ ਕਿਵੇਂ ਕਰੀਏ, ਤੇ ਇੱਥੇ ਤੱਕ ਅਸੀਂ ਸਮਝ ਚੁੱਕੇ ਹਾਂ ਕਿ ਮੂਰਖ ਬੰਦੇ ਦੀ ਪਹਿਚਾਣ ਦੂਸਰਾ ਹੀ ਕਰ ਸਕਦਾ ਹੈ। ਮੂਰਖ ਆਪ ਨਹੀਂ ਆਪਣੇ ਆਪ ਨੂੰ ਪਹਿਚਾਣ ਕਰ ਸਕਦਾ, ਕਿਉਂਕਿ ਉਹ ਆਪਣੇ ਆਪ ਨੂੰ ਸੁਪੀਰੀਅਰ ਸਮਝਣ ਦੀ ਹਮੇਸ਼ਾ ਕੋਸ਼ਿਸ਼ ਕਰਦਾ ਹੈ ਕਿ ਮੈਂ ਸਮਾਜ ਦੇ ਵਿੱਚ ਜੋ ਕਰ ਰਿਹਾ, ਜੋ ਮੈਂ ਕਰ ਰਿਹਾ ਉਹ ਬਿਲਕੁਲ ਠੀਕ ਹੈ, ਤੇ ਦੂਸਰਾ ਜੋ ਕਰ ਰਿਹਾ ਉਹ ਬਿਲਕੁਲ ਗਲਤ ਹੈ। ਤੇ ਇੱਕ ਇਹ ਵੀ ਗੱਲ ਹੈ ਕਿ ਉਹ ਦੂਸਰੇ ਦੇ ਕੰਮ ਦੇ ਵਿੱਚ ਨੁਕਤਾਚੀਨੀ ਵਧੇਰੇ ਕੱਢਦੇ ਨੇ ਤੇ ਦੂਜੇ ਦੇ ਕੀਤੇ ਹੋਏ ਕੰਮ ਨੂੰ ਉਹ ਕੰਮ ਨਹੀਂ ਸਮਝਦੇ।
ਹਾਂ, ਬਿਲਕੁਲ, ਤੁਸੀਂ ਇਹ ਬਹੁਤ ਵਧੀਆ ਗੱਲ ਕੀਤੀ ਹੈਗੀ ਆ ਕਿ ਜਿਹੜਾ ਵਿਅਕਤੀ ਦੂਜਿਆਂ ਦੀ ਨੁਕਤਾਚੀਨੀ ਕਰਦਾ ਨਾ, ਉਹਨੂੰ ਇਉਂ ਲੱਗਣ ਲੱਗ ਪੈਂਦਾ ਕਿ ਵੀ ਮੈਂ ਹੀ ਬਹੁਤ ਸਿਆਣਾ ਹੈਂ, ਮੇਰੇ ਬਾਬਾ ਜੀ ਨੇ ਮੇਰੇ ਉੱਤੇ ਖਾਸ ਕਿਰਪਾ ਕੀਤੀ ਹੈ, ਮੇਰੀ ਪੋਲੀਟੀਕਲ ਪਾਰਟੀ ਦੇ ਲੀਡਰ ਨੇ ਮੇਰੇ ਉੱਤੇ ਖਾਸ ਕਿਰਪਾ ਕੀਤੀ ਹੈ, ਉਹਨੇ ਮੈਨੂੰ ਬਹੁਤ ਵਧੀਆ ਪੋਲੀਟਿਕਸ ਦਿੱਤੀ ਹੈ, ਮੈਨੂੰ ਉਹਨੇ ਬਹੁਤ ਵਧੀਆ ਪੜ੍ਹਨਾ ਲਿਖਣਾ ਸਿਖਾਇਆ, ਵੀ ਜੋ ਉਹਨੇ ਮੈਨੂੰ ਪਾਠ ਪੜ੍ਹਾਇਆ ਉਹੀ ਦੁਨੀਆ ਦਾ ਬਿਹਤਰ ਪਾਠ ਹੈ।
ਹੂੰ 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 ਹੂੰ
ਉਹ ਜਿਹੜੀ ਚੀਜ਼ ਹੈ ਉਹਨੂੰ ਉਹ ਲੈ ਬੈਠਦੀ ਹੈ, ਉਹਦੀ ਮਾਨਸਿਕਤਾ ਦੇ ਉੱਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਲਾ ਦਿੰਦੀ ਹੈ।
ਹੂੰ ਹੂੰ
ਪਰ ਚਾਹੀਦਾ ਇਹ ਹੁੰਦਾ ਹੈ ਕਿ ਵਿਅਕਤੀ ਖੁਦ ਸੋਚਣ ਸਮਝਣ ਦੇ ਸਮਰੱਥ ਹੋਵੇ, ਖੁਦ ਵਿਚਾਰ ਵਟਾਂਦਰਾ ਕਰਨ ਦੇ ਸਮਰੱਥ ਹੋਵੇ।
ਹੂੰ ਹੂੰ
ਹੁਣ ਜਿਵੇਂ ਮੈਂ ਇਸ ਬਹੁਤ ਵਧੀਆ ਤੁਹਾਡੇ ਨਾਲ ਗੱਲ ਕਰ ਰਿਹਾ, ਮੈਨੂੰ ਚੰਗਾ ਲੱਗ ਰਿਹਾ।
ਇੱਕ ਦੋਸਤ ਦੱਸ ਰਿਹਾ, ਕਹਿੰਦੇ ਕਿ ਮੇਰਾ ਨਾ ਐਕਟਿਵਾ ਚਲਾਉਂਦਿਆਂ ਐਕਸੀਡੈਂਟ ਹੋ ਗਿਆ, ਮੇਰੇ ਸੱਟ ਵੱਜੀ ਅਤੇ ਸਾਡੇ ਗੁਆਂਢਣ ਆਈ, ਉਹ ਕਹਿੰਦੇ ਜੀ ਤੁਹਾਡੀ ਨਾ ਐਕਟਿਵਾ ਬਹੁਤ ਸੋਹਣੀ ਹੈ ਅਤੇ ਕਿਸੇ ਦੀ ਨਾ ਨਜ਼ਰ ਲੱਗ ਗਈ ਹੈ ਅਤੇ ਤੁਸੀਂ ਨਾ ਐਕਟਿਵਾ ਦੇ ਵਿੱਚ ਪੰਜ ਲੌਂਗ ਰੱਖ ਲਓ।
ਹੂੰ ਹੂੰ ਹਾਂਜੀ। ਹੂੰ ਅੱਛਾ।
ਅੱਛਾ, ਤੁਹਾਡੀ ਨਾ ਗੱਡੀ ਵੀ ਬਹੁਤ ਸੋਹਣੀ ਹੈ, ਗੱਡੀ ਦੇ ਵਿੱਚ ਵੀ ਪੰਜ ਲੌਂਗ ਰੱਖ ਲਓ।
ਹੂੰ ਪੰਜ ਲੌਂਗ ਰੱਖ ਲਓ। ਹੂੰ
ਅਤੇ ਹੁਣ ਜੇ ਤਾਂ ਉਹ ਉਹਦੇ ਮਗਰ ਲੱਗਦਾ ਤਾਂ ਉਹਨੇ ਪੰਜ ਲੌਂਗ ਐਕਟਿਵਾ 'ਚ ਰੱਖ ਲੈਣੇ ਸੀ, ਪੰਜ ਲੌਂਗ ਗੱਡੀ 'ਚ ਰੱਖ ਲੈਣੇ ਸੀ।
ਹੂੰ ਹੂੰ ਗੱਡੀ 'ਚ ਰੱਖ ਲੈਣੇ ਸੀ। ਜੀ।
ਉਹਨੇ ਕੀ ਕੀਤਾ ਕਿ ਪੰਜ ਲੌਂਗ ਰੱਖੇ ਜੇਬ ਦੇ ਵਿੱਚ, ਕਹਿੰਦਾ ਮੈਂ ਆਪ ਕਿਹੜਾ ਘੱਟ ਸੋਹਣਾ,
ਹੂੰ <laughs> ਬਿਲਕੁਲ ਠੀਕ ਹੈ।
ਹੈ ਨਾ। ਅੱਛਾ, ਹੁਣ ਉਹ ਪੰਜ ਲੌਂਗ, ਉਹ ਕਹਿੰਦਾ ਕਿ ਜਦੋਂ ਮੇਰਾ ਜੀਅ ਕਰਦਾ ਮੈਂ ਇੱਕ ਲੌਂਗ ਚਬਾ ਲੈਂਦਾ, ਹੈ ਨਾ।
ਹਾਂ। ਹੂੰ
ਕਹਿੰਦਾ ਫਿਰ ਮੇਰਾ ਇੱਕ ਦਿਨ ਜੀਅ ਕੀਤਾ ਮੈਂ ਨਾ ਨਾਲ ਇਲਾਇਚੀਆਂ ਵੀ ਰੱਖ ਲਵਾਂ, ਜ਼ਿਆਦਾ ਸੋਹਣਾ ਮੈਂ, ਨਾਲ ਇਲਾਇਚੀਆਂ।
<laughs>
ਫਿਰ ਇੱਕ ਦਿਨ ਕਹਿੰਦਾ ਮੈਂ ਮਿਸ਼ਰੀ ਵੀ ਰੱਖ ਲਈ।
ਹੂੰ ਹੂੰ
ਕਹਿੰਦਾ ਮੈਨੂੰ ਇਉਂ ਫੀਲ ਹੋਣ ਲੱਗ ਪਿਆ ਵੀ ਮੈਂ ਮੈਨੂੰ ਇਹ ਨਜ਼ਰ ਨਾ ਲੱਗੇ, ਹੈ ਨਾ।
ਹੂੰ <laughs>
ਹੁਣ ਇਹ ਹੁੰਦੀ ਹੈ ਸਿਆਣਪ ਵੀ ਜੇ ਤਾਂ ਉਹਦੇ ਪਿੱਛੇ ਲੱਗਦਾ ਤਾਂ ਉਹ ਐਕਟਿਵਾ ਦੇ ਵਿੱਚ ਪੰਜ ਲੌਂਗ ਪਏ ਸੜ ਜਾਣੇ ਸੀਗੇ, ਗੱਡੀ 'ਚ ਪਏ ਸੜ ਜਾਣੇ ਸੀਗੇ ਅਤੇ ਉਹਨੇ ਅੰਧ ਵਿਸ਼ਵਾਸ ਦਾ ਸ਼ਿਕਾਰ ਹੋ ਜਾਣਾ ਸੀ।
ਹੂੰ ਹੂੰ
ਪਰ ਉਹਨੇ ਆਪਣੀ ਸਿਆਣਪ ਦੇਖੀ ਕਿ ਉਹਨੇ ਲੌਂਗਾਂ ਦੀ ਸਹੀ ਵਰਤੋਂ ਕੀਤੀ ਅਤੇ ਉਹ ਆਪਣੇ ਆਪ ਨੂੰ ਵੀ ਉਹਨੇ ਮਾਣ ਬਖਸ਼ਿਆ ਕਿ ਮੈਂ ਸੋਹਣਾ।
ਹੂੰ
ਇਹ ਸਿਆਣਪ ਹੋਰ ਹੁੰਦੀ ਹੈ।
ਹੂੰ
ਦੂਜੀ ਸਿਆਣਪ ਜਿਹੜੀ ਆਪਣੇ ਆਪ ਨੂੰ ਸਮਝਣਾ, ਉਹ ਹੁੰਦੀ ਹੈ ਵੀ ਦੂਜਾ ਬੰਦਾ ਮੂਰਖ ਹੈ, ਬਈ ਮੈਂ ਇਕੱਲਾ ਸਿਆਣਾ।
ਹੂੰ ਹੂੰ ਹੂੰ
ਉਹ ਬਹੁਤ ਵੱਡਾ ਨੁਕਸਾਨ ਕਰ ਰਹੀ ਹੁੰਦੀ ਹੈ। ਉਹ ਬਹੁਤ ਵੱਡਾ ਸਾਡਾ ਨਾ ਇੱਕ ਪੋਲੀਟੀਕਲ ਵੀ ਨੁਕਸਾਨ ਕਰਦੀ ਹੈ, ਉਹ ਸਾਡੀ ਸੂਝ-ਬੂਝ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਲਾ ਦਿੰਦੀ ਹੈ।
ਲਗਾ ਦਿੰਦੀ ਹੈ, ਬਿਲਕੁਲ। ਤੁਹਾਡੇ ਅ, ਜਿਹੜਾ ਤੁਸੀਂ ਚੁਟਕਲਾ ਲੌਂਗ ਵਾਲਾ ਸੁਣਾਇਆ, ਉਹ ਤੋਂ ਮੈਨੂੰ ਇੱਕ ਗੱਲ ਹੋਰ ਯਾਦ ਆਈ। ਕਿਸੇ ਵਿਅਕਤੀ ਨੂੰ ਕਿਸੇ ਨੇ ਪੁੱਛਿਆ ਵੀ ਤੂੰ ਕੌਣ ਹੈ? ਉਹ ਕਹਿੰਦਾ ਮੈਂ ਸਿਆਣਾ।
ਹੂੰ ਹੂੰ
ਤੇ ਉਹ ਕਹਿੰਦਾ ਵੀ ਸਿਆਣਾ ਕਿਵੇਂ? ਕਹਿੰਦਾ ਹਰ ਜਗ੍ਹਾ ਤਾਂ ਮੂਰਖ ਭਰੇ ਪਏ ਨੇ, ਮੈਂ ਕਿਹਾ ਸਾਰਾ ਕੰਮ ਤਾਂ ਇਹ ਕਰੀ ਜਾਂਦੇ ਨੇ, ਇਹਨਾਂ ਦਾ ਕੰਮ ਛੱਡ ਕੇ ਹੁਣ ਜਰਾ ਮੈਂ ਸਿਆਣੇ ਵਾਲਾ ਕੰਮ ਕਰ ਲਾਂ।
ਬਿਲਕੁਲ।
ਸੋ ਇਹੀ ਗੱਲ ਹੈ ਕਿ ਅ, ਕਹਿੰਦੇ ਕਿ ਜਦੋਂ ਵੀ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚ, ਜਦੋਂ ਤੁਹਾਨੂੰ ਸਰਕਲ ਇੱਕ ਤੁਹਾਡਾ ਜਦੋਂ ਵੱਧਦਾ, ਆਪਾਂ ਸਮਾਜ ਵਿੱਚ ਸੋਸ਼ਲ ਹੋਣਾ ਸ਼ੁਰੂ ਕਰਦੇ ਹਾਂ, ਤਾਂ ਸਾਨੂੰ ਇੱਕ ਬਹੁਤ ਪਹਿਚਾਣ ਕਰਨ ਦੀ ਜ਼ਰੂਰਤ ਹੈ, ਸਾਡਾ ਦੋਸਤ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ ਹੈ, ਕਿਹੜਾ ਸਾਨੂੰ ਸਹੀ ਸਲਾਹ ਦੇ ਸਕਦਾ ਹੈ, ਸਾਨੂੰ ਉਹਦੇ ਤੋਂ ਲੈਣੀ ਚਾਹੀਦੀ ਹੈ, ਤੇ ਕਿਹੜਾ ਸਾਨੂੰ ਸਲਾਹ ਇਹੋ ਜਿਹੀ ਦੇ ਰਿਹਾ ਹੈ ਜਿਹਦੇ ਨਾਲ ਅਸੀਂ ਸਹੀ ਰਸਤੇ ਤਾਂ ਨਹੀਂ ਜਾ ਰਹੇ, ਪਰ ਹਾਂ ਅਸੀਂ ਆਪਣਾ ਨੁਕਸਾਨ ਕਰਾ ਬੈਠਾਂਗੇ।
ਹੂੰ
ਇਸ ਗੱਲ ਦੀ ਪਹਿਚਾਣ ਹੋਣਾ ਬਹੁਤ ਜ਼ਰੂਰੀ ਹੈ।
ਹਾਂ ਸ਼ੀਤਲ ਜੀ, ਤੁਸੀਂ ਇਹ ਬਹੁਤ ਵੱਡੀ ਗੱਲ ਕੀਤੀ ਹੈ, ਹੈ ਨਾ। ਸਾਨੂੰ ਸਾਡੇ ਚੰਗੇ ਦੋਸਤ ਦੀ ਪਹਿਚਾਣ ਹੋਣੀ ਬਹੁਤ ਜ਼ਰੂਰੀ ਹੈ।
ਹੂੰ
ਉਹਦੇ 'ਚ ਸਾਨੂੰ ਇਹ ਦੇਖਣਾ ਪੈਣਾ ਕਿ ਜਿਹੜਾ ਸਾਡਾ ਸਾਹਮਣੇ ਦੋਸਤ ਅਸੀਂ ਜਿਹਨੂੰ ਮੰਨ ਰਹੇ ਹਾਂ ਕਿ ਇਹ ਇਨੋਸੈਂਟ ਹੈ ਕਿ ਨਹੀਂ।
ਹੂੰ ਹੂੰ
ਉਹ ਇਨੋਸੈਂਟ ਦਾ ਸਾਨੂੰ ਇਸ ਤਰ੍ਹਾਂ ਪਤਾ ਲੱਗਦਾ ਹੈ ਕਿ ਵੀ ਜਿਹੜਾ ਵਿਅਕਤੀ ਤੁਹਾਡੇ ਨਾਲ ਰਹਿ ਕੇ ਦੂਸਰੇ ਬੰਦੇ ਦੇ ਨਾਲ ਦੋਸਤੀ ਕਰਦਾ, ਸਾਂਝ ਪਾਉਂਦਾ, ਜਿਹੜਾ ਦੂਜੇ ਬੰਦੇ ਦੀ ਪ੍ਰਸ਼ੰਸਾ ਕਰਦਾ, ਦੂਜੇ ਬੰਦੇ ਦੀ ਹੈਲਪ ਕਰਦਾ, ਉਹੀ ਤੁਹਾਡਾ ਵਧੀਆ ਦੋਸਤ ਹੋ ਸਕਦਾ।
ਹੂੰ
ਜੇ ਤੁਹਾਨੂੰ ਲੱਗਦਾ ਹੈ ਕਿ ਵੀ ਇਹ ਮੇਰਾ ਨਾਲ ਰਹਿੰਦਾ ਪਰ ਦੂਸਰੇ ਬੰਦੇ ਦੀਆਂ ਲੱਤਾਂ ਖਿੱਚਦਾ, ਦੂਜੇ ਬੰਦੇ ਦੀਆਂ ਚੁਗਲੀਆਂ ਕਰਦਾ, ਦੂਜੇ ਬੰਦੇ ਦਾ ਨੁਕਸਾਨ ਕਰਦਾ, ਇਹ ਮੇਰੇ ਕੋਲ ਜੇ ਇਹ ਸਾਰਾ ਕੁਛ ਕਰਦਾ ਤਾਂ ਉਹਦੇ ਕੋਲ ਜਾ ਕੇ ਮੇਰਾ ਵੀ ਇਸੇ ਤਰ੍ਹਾਂ ਹੀ ਇਹ ਨੁਕਸਾਨ ਕਰ ਰਿਹਾ ਹੁੰਦਾ, ਮੇਰੇ ਬਾਰੇ ਵੀ ਇਸ ਤਰ੍ਹਾਂ ਹੀ ਬੁਰਾਈ ਕਰ ਰਿਹਾ ਹੁੰਦਾ।
ਹੂੰ ਹੂੰ ਹੂੰ
ਉਹ ਸਭ ਤੋਂ ਵਧੀਆ ਪਹਿਚਾਣ ਹੁੰਦੀ ਹੈ। ਜੇ ਅਸੀਂ ਇਹ ਆਖੀਏ ਕਿ ਨਹੀਂ ਵੀ ਇਹ ਮੇਰੇ ਨਾਲ ਤੇ ਦੋਸਤੀ ਦੀਆਂ ਗੱਲਾਂ ਕਰਦਾ, ਮੇਰੇ ਨਾਲ ਸਵੇਰੇ ਸ਼ਾਮ ਉੱਠਦਾ ਬੈਠਦਾ, ਮੈਂ ਰਾਤ ਨੂੰ ਇਹਨੂੰ ਬੁਲਾਵਾਂ ਤਾਂ ਮੇਰੇ ਨਾਲ ਆ ਜਾਂਦਾ, ਮੇਰੇ ਨਾਲ ਇਹਦੀ ਚਾਹ ਸਾਂਝੀ ਹੈ, ਮੇਰੇ ਨਾਲ ਇਹਦਾ ਪੈਗ ਸਾਂਝਾ ਹੈਗਾ, ਤਾਂ ਪਰ ਦੂਜੇ ਬੰਦੇ ਦੀ ਇਹ ਬੁਰਾਈ ਕਰਦਾ ਹੈਗਾ, ਤਾਂ ਉਹ ਸਾਨੂੰ ਉੱਥੋਂ ਸੁਚੇਤ ਹੋਣ ਦੀ ਲੋੜ ਹੈ।
ਹੂੰ ਹੂੰ ਹੂੰ
ਤਰੀਕਾ ਸਿਰਫ ਇੱਕੋ ਹੀ ਵਧੀਆ ਹੈਗਾ ਕਿ ਵੀ ਉਹ ਜਿਹੜਾ ਇਨੋਸੈਂਟ ਬੰਦਾ ਉਹ ਤੁਹਾਡੇ ਨਾਲ ਵੀ ਦੋਸਤੀ ਰੱਖਦਾ ਅਤੇ ਸਾਹਮਣੇ ਬੰਦੇ ਦੀ ਵੀ ਬੁਰਾਈ ਉਹ ਬਿਲਕੁਲ ਜੇ ਕਰੂਗਾ ਵੀ ਤਾਂ ਜੈਨੂਅਨ ਕਰੂਗਾ। ਇਹ ਨਹੀਂ ਹੈ ਕਿ ਉਹਦੀ ਚੁਗਲੀ ਕਰੀ ਜਾਊਗਾ, ਉਹਦਾ ਨੁਕਸਾਨ ਕਰੂਗਾ। ਜੇ ਉਹਦਾ ਨੁਕਸ ਨੁਕਸਾਨ ਕਰਦਾ ਤਾਂ ਉਹ ਕ ਤੁਹਾਡਾ ਵੀ ਕਰ ਸਕਦਾ ਸੌ ਪਰਸੈਂਟ।
ਹੂੰ ਹੂੰ
ਸੋ ਇਹ ਮੈਨੂੰ ਲੱਗਦਾ ਕਿ ਸਾਨੂੰ ਪਹਿਚਾਣ ਰੱਖਣੀ ਚਾਹੀਦੀ। ਦੂਜੀ ਗੱਲ ਇਹ ਹੈ ਕਿ ਜਿਹੜੇ ਸਾਡੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਕੋਈ ਸ਼ਖਸ ਆਉਂਦਾ ਤਾਂ ਉਹਦੇ ਉੱਤੇ ਮੈਨੂੰ ਨਿੱਜੀ ਤੌਰ 'ਤੇ ਲੱਗਦਾ ਕਿ ਸਾਨੂੰ ਬਿਲਕੁਲ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਹੂੰ
ਉੱਥੇ ਤਾਂ ਸਿਖਾਇਆ ਹੀ ਇਹ ਜਾਂਦਾ ਸਿਆਸੀ ਪਾਰਟੀਆਂ 'ਚ, ਜਥੇਬੰਦੀਆਂ ਦੇ ਵਿੱਚ ਵੀ ਤੁਸੀਂ ਤਾਂ ਬਸ ਲੱਤ ਖਿੱਚ ਕੇ ਅਤੇ ਅੱਗੇ ਵਧਣਾ।
ਹੂੰ ਹੂੰ
ਪਰ ਮੈਨੂੰ ਗੁਰਸ਼ਰਨ ਭਾਜੀ ਯਾਦ ਕਰ ਆਉਂਦੇ ਆ, ਉਹ ਕਹਿੰਦੇ ਹੁੰਦੇ ਸਨ ਕਿ ਤੁਸੀਂ ਇਹ ਕਿਸੇ ਨੂੰ ਲਤਾੜ ਕੇ ਅੱਗੇ ਨਹੀਂ ਵੱਧ ਸਕਦੇ, ਤੁਸੀਂ ਉਹਨੂੰ ਨਾਲ ਲੈ ਕੇ ਅੱਗੇ ਵੱਧ ਸਕਦੇ ਆ।
ਅੱਗੇ ਵੱਧ ਸਕਦੇ ਹਾਂ, ਬਿਲਕੁਲ।
ਅਤੇ ਇਸ ਕਰਕੇ ਸਾਨੂੰ ਇਹ ਪਹਿਚਾਣ ਕਰਨ ਦੀ ਲੋੜ ਆ ਵੀ ਕਿਹਨੂੰ ਅਸੀਂ ਕਦਮ ਦਰ ਕਦਮ, ਮੋਢੇ ਨਾਲ ਮੋਢਾ ਮਿਲਾ ਕੇ ਅੱਗੇ ਵੱਧ ਸਕਦੇ।
ਹੂੰ ਜੀ ਸਰ, ਇੱਕ ਗੱਲ ਹੋਰ ਇੱਥੇ ਕਰਨੀ ਬਣਦੀ ਹੈ। ਕਹਿੰਦੇ ਕਿ ਸਿਆਣਪ ਜਿਹੜੀ ਹੈ, ਡਿਗਰੀਆਂ ਜਾਂ ਤੋਂ ਸਾਡਾ ਵੱਧ ਪੜ੍ਹ ਲਿਖ ਜਾਣਾ ਤੁਹਾਡੀ ਸਿਆਣਪ ਦੇ ਮਿਆਰ ਨੂੰ ਕਦੇ ਨਹੀਂ ਨਾਪ ਸਕਦੀ।
ਹੂੰ ਹੂੰ
ਸਾਡੇ ਮਨ ਦੇ ਵਿੱਚ ਕਹਿ ਲਓ ਜਾਂ ਸਾਡੇ ਸਮਾਜ ਦੇ ਵਿੱਚ ਇੱਕ ਭਰਮ ਭੁਲੇਖਾ ਬਹੁਤ ਵੱਡਾ ਪੈਦਾ ਕੀਤਾ ਗਿਆ ਹੈ ਕਿ ਜਿਹੜਾ ਇਨਸਾਨ ਪੜ੍ਹਿਆ ਲਿਖਿਆ ਹੈ, ਜਿਹੜਾ ਇਨਸਾਨ ਇੱਕ ਚੰਗੀ ਨੌਕਰੀ ਰੁਤਬੇ ਤੇ ਹੈ, ਅਸੀਂ ਉਸਨੂੰ ਸਿਆਣਾ ਸਮਝ ਲੈਂਦੇ ਹਾਂ। ਪਰ ਬੜੀ ਉਦੋਂ ਹੈਰਾਨੀ ਹੁੰਦੀ ਹੈ ਤੇ ਬੜਾ ਹੀ ਜ਼ਿੰਦਗੀ ਨੂੰ ਸਮਝਣਾ ਮੁਸ਼ਕਲ ਲੱਗਦਾ ਜਦੋਂ ਕਿਸੇ ਚੰਗੇ ਰੁਤਬੇ ਤੇ ਕੰਮ ਕਰਦੇ ਇਨਸਾਨ, ਜਿਹੜਾ ਕਿ ਬਹੁਤ ਵੈਲ ਕੁਆਲੀਫਾਈਡ ਇਨਸਾਨ ਹੈ, ਜਦੋਂ ਉਹਦੇ ਮੁੱਖ ਤੋਂ ਕੁਝ ਇੱਦਾਂ ਦੀ ਸ਼ਬਦਾਵਲੀ ਸੁਣਨ ਨੂੰ ਮਿਲੇ ਜਿਹੜੀ ਕਿ ਇੱਕ ਸਿਆਣਪ ਦੀ ਪਹਿਚਾਣ ਨਹੀਂ ਹੁੰਦੀ ਜਾਂ ਸਿਆਣਪ ਬੰਦੇ ਦੀ ਜ਼ੁਬਾਨ ਨਹੀਂ ਹੁੰਦੀ, ਤੇ ਉਦੋਂ ਬੰਦਾ ਹੈਰਾਨ ਹੋ ਜਾਂਦਾ ਹੈ ਕਿ ਵੀ ਇੱਕ ਪੜ੍ਹਿਆ ਲਿਖਿਆ ਇਨਸਾਨ ਵੀ ਇਹ ਕਰ ਸਕਦਾ ਹੈ। ਫਿਰ ਮੈਂ ਕਿਸੇ ਨਾਲ ਇੱਕ ਵਾਰ ਗੱਲ ਕੀਤੀ ਸੀ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਡਿਗਰੀਆਂ ਕਦੇ ਵੀ ਸਿਆਣਪ ਨੂੰ ਦਾ ਮਿਆਰ ਨਹੀਂ ਨਾਪ ਸਕਦੀਆਂ। ਇਹਦੇ ਬਾਰੇ ਤੁਸੀਂ ਕੀ ਕਹਿੰਦੇ?
ਸ਼ੀਤਲ ਜੀ, ਵੈਸੇ ਤਾਂ ਮੈਂ ਇਹ ਕਹਿ ਸਕਦਾ ਕਿ ਜਦੋਂ ਆਪਾਂ ਬਚਪਨ ਦੇ ਵਿੱਚ ਪਹਿਲੀ, ਦੂਜੀ, ਤੀਜੀ ਕਲਾਸ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਛੋਟੀਆਂ-ਛੋਟੀਆਂ ਮੋਰਲ ਸਟੋਰੀਜ਼ ਸਾਨੂੰ ਸਿਖਾਈਆਂ ਜਾਂਦੀਆਂ।
ਹੂੰ
ਉਹ ਸਾਰੀਆਂ ਮੋਰਲ ਸਟੋਰੀਜ਼ ਸਾਨੂੰ ਵਧੀਆ ਇਨਸਾਨ ਬਣਾਉਣ ਦੇ ਲਈ ਪ੍ਰੇਰਿਤ ਕਰਦੀਆਂ ਵੀ ਤੁਸੀਂ ਝੂਠ ਨਹੀਂ ਬੋਲਣਾ, ਕਿਸੇ ਨਾਲ ਦੁਸ਼ਮਣੀ ਨਹੀਂ ਕਰਨੀ ਗੀ, ਚੋਰੀ ਨਹੀਂ ਕਰਨੀ।
ਹੂੰ
ਕਿੰਨੀਆਂ ਸਿਆਣੇ ਪਹਿਲੀ, ਦੂਜੀ, ਤੀਜੀ ਕਲਾਸ ਤੋਂ।
ਹੂੰ
ਜਦੋਂ ਆਪਾਂ ਡਿਗਰੀਆਂ ਦੀ ਗੱਲ ਕਰਦੇ ਹਾਂ, ਇਹਦਾ ਮਤਲਬ ਹੈ ਕਿ ਅਸੀਂ ਸਕੂਲ ਪਾਸ ਕਰ ਲਿਆ, ਕਾਲਜ ਪਾਸ ਕਰ ਲਿਆ, ਯੂਨੀਵਰਸਿਟੀ ਪਾਸ ਕਰ ਲਿਆ ਅਤੇ ਡਿਗਰੀ ਲੈ ਲਈ ਹੈ।
ਹੂੰ
ਅੱਜ ਹੀ ਮੈਂ ਖਬਰ ਪੜ੍ਹ ਰਿਹਾ ਸਾਂ, ਇੱਕ ਸੌ ਸਤਾਰਾਂ ਪੀ ਐਚ ਡੀ ਡਿਗਰੀਆਂ ਜਿਹੜੀਆਂ ਉਹਨਾਂ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗ ਗਿਆ ਵੀ ਇਹ ਜਾਅਲੀ ਹੋ ਸਕਦੀਆਂ।
ਹੂੰ
ਇੱਕ ਸੌ ਸਤਾਰਾਂ ਡਿਗਰੀਆਂ ਥੋੜ੍ਹੀਆਂ ਨਹੀਂ। ਇਸ ਤੋਂ ਪਹਿਲਾਂ ਵੀ ਇਹ ਰੌਲਾ ਪੈਂਦਾ ਕਿ ਵੀ ਇਹ ਡਿਗਰੀਆਂ ਜਿਹੜੀਆਂ ਸਾਡੇ ਜਾਅਲੀ ਵੰਡੀਆਂ ਜਾਂਦੀਆਂ, ਜੋੜ ਤੋੜ ਕਰਕੇ, ਹੇਰਾਫੇਰੀ ਕਰਕੇ ਇਹ ਡਿਗਰੀਆਂ ਪ੍ਰਾਪਤ ਕੀਤੀਆਂ ਜਾਂਦੀਆਂ।
ਹੂੰ ਹੂੰ
ਹੁਣ ਜਿਹੜੇ ਲੋਕ ਤੇ ਇਹ ਸਿਰਫ ਡਿਗਰੀ ਲੈਣ ਵਾਸਤੇ ਕਹਿੰਦੇ ਆ ਕਿ ਵੀ ਅਸੀਂ ਅੱਗੇ ਡਾਕਟਰ ਲਵਾ ਲੈਣਾ ਅਤੇ ਡਿਗਰੀ ਦੇ ਵਾਸਤੇ ਹੀ ਉਹ ਸਾਰਾ ਕੁਛ ਜੁਗਾੜ ਕਰਦੇ ਆ, ਉਹਨਾਂ ਦੀ ਪੜ੍ਹਾਈ ਲਿਖਾਈ ਦਾ ਕੋਈ ਅਰਥ ਨਹੀਂ ਗਾ, ਹੈ ਨਾ।
ਹੂੰ ਅਰਥ ਨਹੀਂ ਹੁੰਦਾ। ਹੂੰ
ਜਿਹੜੇ ਪੜ੍ਹਾਈ ਵਾਸਤੇ ਡਿਗਰੀ ਲੈਂਦੇ ਆ, ਜਿਹੜੇ ਸੱਚਮੁੱਚ ਪੜ੍ਹ ਕੇ ਡਿਗਰੀ ਲੈਂਦੇ ਆ, ਉਹਨਾਂ ਨੂੰ ਪਹਿਲੀ, ਦੂਜੀ, ਤੀਜੀ ਦੀਆਂ ਸਿੱਖਿਆਵਾਂ ਵੀ ਯਾਦ ਰਹਿੰਦੀਆਂ।
ਹੂੰ
ਉਹਨਾਂ ਦੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਕਿ ਵੀ ਮੈਂ ਹੁਣ ਪੰਜਵੀਂ ਕਲਾਸ ਦਾ ਬੱਚਾ ਨਹੀਂ ਹਾਂ, ਮੈਂ ਹੁਣ ਅੱਠਵੀਂ, ਦਸਵੀਂ, ਬਾਰ੍ਹਵੀਂ ਕਲਾਸ ਦਾ ਕਿਸ਼ੋਰ ਨਹੀਂ ਹਾਂ, ਮੈਂ ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਕਰਨਾ, ਮੈਨੂੰ ਪਤਾ ਹੋਣਾ ਚਾਹੀਦਾ ਕਿ ਵੀ ਮੇਰੀ ਜ਼ਿੰਮੇਵਾਰੀ ਕੀ ਬਣਦੀ ਹੈ, ਮੈਂ ਕਿਸ ਦੇ ਨਾਲ ਗੱਲ ਕਰਨੀ ਹੈ ਅਤੇ ਮੇਰੀ ਜ਼ੁਬਾਨ 'ਚੋਂ ਨਿਕਲਿਆ ਇੱਕ ਇੱਕ ਸ਼ਬਦ ਉਹ ਅਰਥ ਰੱਖਦਾ।
ਹੂੰ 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 ਹੂੰ
ਹੁਣ ਜਦੋਂ ਅਸੀਂ ਦੇਖਦੇ ਹਾਂ, ਮੈਂ ਤੁਹਾਨੂੰ ਸ਼ੀਤਲ ਜੀ ਕੀ ਦੱਸਾਂ, ਪਿਛਲੇ ਦਿਨੀਂ ਤੇ ਮੈਂ ਇੱਕ ਜ਼ਿੰਮੇਵਾਰ ਸੰਸਥਾ ਦੇ ਜਿਹੜੇ ਵੈਲ ਐਜੂਕੇਟਡ ਲੋਕ ਸੀਗੇ, ਜ਼ਿੰਮੇਵਾਰ ਲੋਕ, ਉਹਨਾਂ ਦੇ ਮੂੰਹਾਂ ਦੇ ਵਿੱਚੋਂ ਗੰਦੀਆਂ ਗੰਦੀਆਂ ਗਾਲਾਂ ਸੁਣੀਆਂ, ਹੈ ਨਾ।
ਹੂੰ
ਇਉਂ ਲੱਗਦਾ ਸੀਗਾ, ਮੈਂ ਹੁਣ ਤੁਹਾਨੂੰ ਕੀ ਦੱਸਾਂ ਕੈਮਰੇ ਦੇ ਅੱਗੇ ਵੀ, ਜਿਵੇਂ ਨਾ ਗੁਪਤ ਅੰਗ ਉਹਨਾਂ ਦੇ ਮੂੰਹ ਦੇ ਵਿੱਚੋਂ ਨਾ ਫੈਕਟਰੀ ਮੂੰਹ 'ਚ ਲੱਗੀ ਹੋਵੇ ਅਤੇ ਬਾਹਰ ਨਿਕਲਦੇ ਹੋਣ।
ਹੂੰ
ਵੈਲ ਐਜੂਕੇਟਡ ਲੋਕ ਹੈ, ਪਵਿੱਤਰ ਥਾਂ ਦੇ ਉੱਤੇ ਬੈਠੇ ਆ ਔਰ ਕੋਈ ਸ਼ਰਮ ਹਯਾ ਨਹੀਂ ਗੇ ਵੀ ਅਸੀਂ ਕਿੱਥੇ ਬੈਠੇ ਹਾਂ, ਕੀ ਸਾਡੀ ਜ਼ਿੰਮੇਵਾਰੀ ਕੀ ਹੈ, ਭੂਮਿਕਾ ਕੀ ਹੈ, ਉਹਨਾਂ ਨੂੰ ਇਸ ਗੱਲ ਦੀ ਕੋਈ ਲਿਹਾਜ਼ ਨਹੀਂ ਗੀ।
ਹੂੰ
ਪਰ ਜਦੋਂ ਕਿ ਅਸੀਂ ਇਹ ਦੇਖਦੇ ਹਾਂ ਕਿ ਜਿਹੜੇ ਸਧਾਰਨ ਲੋਕ ਹੁੰਦੇ ਆ, ਉਹ ਵੀ ਸੌ ਵਾਰ ਸੋਚਦੇ ਆ ਕਿ ਅਸੀਂ ਕਿਹੜੀ ਗੱਲ ਕਰਨੀ ਹੈ, ਕਿਹੜੀ ਗੱਲ ਨਹੀਂ ਕਰਨੀ।
ਹੂੰ ਹੂੰ
ਇਸ ਲਈ ਡਿਗਰੀ ਜਿਹੜੀ ਹੈਗੀ ਹੈ ਉਹ ਬਸ ਇਹ ਆਪਣਾ ਮਾਇਨਾ ਰੱਖਦੀ ਹੈ ਵੀ ਇਹ ਪੜ੍ਹਾਈ ਲਿਖਾਈ ਵਾਸਤੇ ਹੈ ਜਾਂ ਦਿਖਾਵੇ ਵਾਸਤੇ ਹੈ।
ਹੂੰ ਹੂੰ ਜਿਹਦੇ ਦਮ ਦੇ ਉੱਤੇ ਅਸੀਂ ਇੱਕ ਚੰਗੀ ਨੌਕਰੀ ਲੈ ਲੈਂਦੇ ਹਾਂ, ਪਰ ਸਮਾਜ ਵਿੱਚ ਇੱਕ ਚੰਗੇ ਇਨਸਾਨ ਤਾਂ ਨਹੀਂ ਬਣ ਸਕੇ ਨਾ।
ਉਹ ਇੱਕ ਮੈਨੂੰ ਸ਼ੇਅਰ ਬਿਲਕੁਲ ਬਿਲਕੁਲ, ਮੈਨੂੰ ਯਾਦ ਆ ਰਿਹਾ ਇੱਕ ਸ਼ੇਅਰ, ਜਿਸਮੇਂ ਸੀਰਤ ਨਹੀਂ ਵੋ ਸੂਰਤ ਫਜ਼ੂਲ ਹੈ, ਜਿਸਮੇਂ ਗੂਲ ਨਹੀਂ ਵੋ ਕਾਗਜ਼ ਕਾ ਫੂਲ ਹੈ।
ਜੀ। ਹੂੰ
ਜਿਹੜੀ ਡਿਗਰੀ ਦੇ ਵਿੱਚੋਂ, ਸਰਟੀਫਿਕੇਟ ਦੇ ਵਿੱਚੋਂ ਮਹਿਕ ਨਹੀਂ ਆਉਂਦੀ, ਉਸ ਕਾਗਜ਼ ਦਾ ਟੁਕੜਾ ਹੈ।
ਹੂੰ ਹੂੰ
ਸਾਨੂੰ ਚਾਹੀਦਾ ਕਿ ਸਾਡੀ ਡਿਗਰੀ, ਸਾਡੇ ਸਰਟੀਫਿਕੇਟਸ ਸਾਡਾ ਮਿਆਰ ਕਾਇਮ ਕਰਨ, ਪਤਾ ਲੱਗੇ ਕਿ ਇਹ ਵੈਲ ਐਜੂਕੇਟਡ ਵਿਅਕਤੀ ਹੈ, ਇਹਦੇ ਦੁਆਰਿਓਂ ਚਾਨਣ ਦੀਆਂ ਰਿਸ਼ਮਾਂ ਨਿਕਲਦੀਆਂ।
ਹੂੰ ਹੂੰ ਹੂੰ
ਪਰ ਜੇ ਕੋਈ ਉਹਦੇ ਵਿੱਚੋਂ ਹੰਕਾਰ ਨਿਕਲਦਾ, ਜੇ ਉਹਦੇ ਵਿੱਚੋਂ ਈਰਖਾ ਦੀ ਭਾਵਨਾ ਨਿਕਲਦੀ ਹੈ, ਹਉਮੈ ਨਿਕਲਦੀ ਹੈ, ਤਾਂ ਉਸ ਨੂੰ ਦੁਬਾਰਾ ਸਕੂਲ ਪੈਣਾ ਚਾਹੀਦਾ, ਦੁਬਾਰਾ ਪੜ੍ਹਾਈ ਲਿਖਾਈ ਸ਼ੁਰੂ ਕਰਨੀ ਚਾਹੀਦੀ ਹੈ।
ਹੂੰ ਈਰਖਾ ਦੀ ਭਾਵਨਾ ਨਿਕਲਦੀ ਹੈ, ਹਉਮੈ ਭਰੀ ਹੋਈ ਹੈ। ਹੂੰ ਹੂੰ ਹੂੰ
ਉਹਨੂੰ ਚੰਗੇ ਉਸਤਾਦਾਂ ਦੀ ਲੋੜ ਹੈਗੀ ਹੈ ਜਿਹੜੇ ਉਹਨੂੰ ਜ਼ਿੰਦਗੀ ਦਾ ਸਬਕ ਸਿਖਾ ਸਕਣ।
ਹੂੰ ਜੀ ਸੋਨੀ ਸਾਹਿਬ, ਸਾਡੀ ਇਸ ਗੱਲਬਾਤ ਦੇ ਵਿੱਚੋਂ ਤਿੰਨ ਸ਼ਬਦ ਹੋਰ ਪੈਦਾ ਹੋਏ ਨੇ। ਜਿੱਥੇ ਅਸੀਂ ਮੂਰਖਤਾ ਦੀ ਗੱਲ ਕਰ ਰਹੇ ਹਾਂ, ਉੱਥੇ ਹੀ ਅਗਲਾ ਅੱਖਰ ਆਇਆ ਈਰਖਾ, ਉਸ ਤੋਂ ਬਾਅਦ ਹੰਕਾਰ ਤੇ ਹਉਮੈ। ਈਰਖਾ ਦੀ ਭਾਵਨਾ ਬਚਪਨ ਦੇ ਵਿੱਚ ਬੱਚਿਆਂ ਨੂੰ ਹੋ ਜਾਂਦੀ ਹੈ ਇੱਕ ਦੂਸਰੇ ਤੋਂ ਕਿ ਉਸ ਕੋਲ ਸੋਹਣੀ ਪੈਨਸਲ ਹੈ, ਮੇਰੇ ਕੋਲ ਉਹੋ ਜਿਹੀ ਪੈਨਸਲ ਕਿਉਂ ਨਹੀਂ ਹੈ।
ਹੂੰ
ਇੱਥੋਂ ਇਸ ਦੀ ਸ਼ੁਰੂਆਤ ਹੁੰਦੀ ਹੈ, ਇੱਕ ਸਟੇਜ ਤੱਕ ਇਹ ਠੀਕ ਵੀ ਹੁੰਦੀ ਹੈ। ਬਚਪਨ ਦੇ ਵਿੱਚ ਹੋ ਗਿਆ ਜਾਂ ਕਿਸ਼ੋਰ ਅਵਸਥਾ 'ਚ ਹੋ ਗਿਆ ਜਾਂ ਫਿਰ ਵਿਆਹ ਤੱਕ ਤੁਹਾਨੂੰ ਈਰਖਾ ਹੋ ਜਾਂਦੀ ਹੈ। ਪਰ ਕਈ ਕਈ ਵਾਰ ਈਰਖਾ ਦੀ ਭਾਵਨਾ ਅਧਖੜ ਉਮਰ ਦੇ ਇਨਸਾਨ ਦੇ ਵਿੱਚ ਵੇਖਣ ਨੂੰ ਮਿਲਦੀ ਹੈ, ਜਿਸ ਜਿਹੜਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਉਹ ਸਾਰੇ ਕੰਮ ਨਿਬੇੜ ਚੁੱਕਿਆ ਹੈ ਜਿਹੜੇ ਇੱਕ ਇਨਸਾਨ ਦੀ ਝੋਲੀ 'ਚ ਹੁੰਦੇ ਨੇ, ਕਿ ਉਸਨੇ ਇੱਕ ਚੰਗਾ ਰੋਜ਼ਗਾਰ ਕਰਨਾ ਹੈ, ਉਸਨੇ ਘਰ ਬਣਾਉਣਾ ਹੈ, ਉਸਨੇ ਆਪਣੇ ਬੱਚੇ ਸੈਟਲ ਕਰਨੇ ਹਨ। ਉਹ ਸਾਰੇ ਕੰਮ ਨਿਬੜਨ ਤੋਂ ਬਾਅਦ ਵੀ ਤੁਹਾਡੇ ਅੰਦਰ, ਉਸ ਇਨਸਾਨ ਅੰਦਰ ਜਦੋਂ ਈਰਖਾ ਵੇਖਣ ਨੂੰ ਮਿਲੇ ਤਾਂ ਬੜੀ ਹੈਰਾਨੀ ਹੁੰਦੀ ਹੈ ਕਿ ਇਹਨਾਂ ਕੋਲ ਤਾਂ ਸਾਰਾ ਕੁਝ ਹੈ ਪਰਮਾਤਮਾ ਦਾ ਦਿੱਤਾ ਹੋਇਆ, ਇਹਨਾਂ ਦੇ ਅੰਦਰ ਕਿਉਂ ਈਰਖਾ ਆਉਂਦੀ ਹੈ? ਇਹੋ ਜਿਹੇ ਸਵਾਲ ਆ ਜਾਂਦੇ ਨੇ।
ਸ਼ੀਤਲ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਬੱਚਿਆਂ ਤੋਂ ਸ਼ੁਰੂਆਤ ਕੀਤੀ ਹੈ।
ਹੂੰ
ਹੁਣ ਜੇ ਦੋ ਛੋਟੇ ਭੈਣ ਭਰਾ ਹੈਗੇ ਆ ਨਾ, ਜੇ ਛੋਟੇ ਨੂੰ ਮਾਂ ਆਪਣੀ ਗੋਦੀ 'ਚ ਬਿਠਾਉਂਦੀ ਹੈ ਤਾਂ ਉਸ ਤੋਂ ਜਿਹੜਾ ਸਾਲ ਦੋ ਸਾਲ ਵੱਡਾ ਹੈ ਨਾ, ਉਸ ਨੂੰ ਵੀ ਈਰਖਾ ਹੁੰਦੀ ਹੈ।
ਹੂੰ
ਉਹ ਵੀ ਕਹਿੰਦਾ ਕਿ ਵੀ ਇਸ ਨੂੰ ਪਾਸੇ ਕਰੋ ਅਤੇ ਮੈਨੂੰ ਬਿਠਾਓ, ਹੈ ਨਾ।
ਹੂੰ ਹੂੰ ਜੀ।
ਉਹ ਗੱਲ ਆਪਾਂ ਨੂੰ ਸਮਝ ਆਉਂਦੀ ਹੈ ਕਿ ਉਹ ਬੱਚੇ ਹੈ, ਉਹ ਉਹਨਾਂ ਦੀ ਮਨੋਵਿਗਿਆਨਿਕ ਸਮੱਸਿਆ ਹੈਗੀ ਆ।
ਹੂੰ
ਹਰ ਬੱਚਾ ਚਾਹੁੰਦਾ ਕਿ ਵੀ ਮੈਨੂੰ ਪਿਆਰ ਮਿਲੇ। ਜਦੋਂ ਅੱਧਖੜ ਲੋਕਾਂ ਦੀ ਗੱਲ ਕਰਦੇ ਹਾਂ, ਪੜ੍ਹੇ ਲਿਖੇ ਲੋਕਾਂ ਦੀ ਗੱਲ ਕਰਦੇ ਹਾਂ, ਜ਼ਿੰਮੇਵਾਰ ਲੋਕਾਂ ਦੀ ਗੱਲ ਕਰਦੇ ਹਾਂ, ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਸਮਝਦੇ ਆ ਕਿ ਵੀ ਅਸੀਂ ਕੁਛ ਹੈਗੇ ਹਾਂ, ਜਦੋਂ ਉਹ ਈਰਖਾ ਦਾ ਸ਼ਿਕਾਰ ਹੁੰਦੇ ਆ ਤਾਂ ਇਹਦਾ ਮਤਲਬ ਹੈ ਕਿ ਉਹਨਾਂ 'ਚ ਕਿਤੇ ਨਾ ਕਿਤੇ ਮਾਨਸਿਕ ਵਿਗਾੜ ਆ ਚੁੱਕਿਆ।
ਹੂੰ
ਉਸ ਮਾਨਸਿਕ ਵਿਗਾੜ ਦੇ ਵਾਸਤੇ, ਉਹਨੂੰ ਠੀਕ ਕਰਨ ਦੇ ਵਾਸਤੇ ਸਾਨੂੰ ਮਨੋਵਿਗਿਆਨਿਕ ਢੰਗ ਤਰੀਕੇ ਅਪਣਾਉਣੇ ਪੈਣਗੇ, ਮਨੋਵਿਗਿਆਨਿਕ ਟੂਲਸ ਅਪਣਾਉਣੇ ਪੈਣਗੇ ਅਤੇ ਉਹਦੇ ਵਾਸਤੇ ਕਈ ਵਾਰੀ ਲੋੜ ਪੈਂਦੀ ਹੈ ਕਿਸੇ ਅੱਛੇ ਮਨੋਵਿਗਿਆਨੀ ਦੀ, ਬਈ ਇਹ ਇਸ 'ਤੇ ਮਨੋਵਿਗਿਆਨਿਕ ਜਿਹੜੇ ਸਿਸਟਮ ਨੂੰ ਸਾਰਿਆਂ ਨੂੰ ਸਮਝਿਆ ਜਾਵੇ ਅਤੇ ਇਹਦਾ ਈਰਖਾ ਠੀਕ ਕੀਤੀ ਜਾਵੇ।
ਹੂੰ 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 ਹੂੰ
ਤੁਸੀਂ ਇਹ ਵੀ ਦੇਖੋਗੇ ਕਿ ਜਿਹੜੇ ਇਹ ਈਰਖਾ ਵਾਲੇ ਲੋਕ ਹੁੰਦੇ ਆ ਨਾ, ਉਹ ਸਿਰਫ ਸਮਾਜ ਵਿੱਚ ਹੀ ਨਹੀਂ ਈਰਖਾ ਕਰਦੇ ਜਾਂ ਪੈਦਾ ਕਰਦੇ, ਉਹਨਾਂ ਦੇ ਘਰ ਦੇ ਵਿੱਚ ਵੀ ਹਾਲਾਤ ਇੰਨੇ ਮਾੜੇ ਹੁੰਦੇ ਆ ਕਿ ਉਹਨਾਂ ਨੂੰ ਪਰਿਵਾਰਕ ਮੈਂਬਰ ਵੀ ਬੋਝ ਸਮਝਣ ਲੱਗ ਪੈਂਦੇ ਆ, ਭਾਰ ਸਮਝਣ ਲੱਗ ਪੈਂਦੇ ਆ ਔਰ ਉਹਨਾਂ ਤੋਂ ਦੁਖੀ ਹੁੰਦੇ ਆ।
ਹੂੰ ਕਰਦੇ। ਹੂੰ ਹੂੰ ਹੂੰ
ਅਤੇ ਇਸ ਕਰਕੇ ਮੈਨੂੰ ਲੱਗਦਾ ਕਿ ਈਰਖਾ ਦੇ ਜਿ ਜਿਨ੍ਹਾਂ ਵਿੱਚ ਹੈਗੀ ਆ ਜਾਂ ਜਿਨ੍ਹਾਂ ਪਰਿਵਾਰਾਂ ਨੂੰ ਲੱਗਦਾ ਕਿ ਵੀ ਸਾਡੇ ਪਰਿਵਾਰ ਦਾ ਇਹ ਮੈਂਬਰ ਈਰਖਾ ਕਰਦਾ, ਉਹਨਾਂ ਨੂੰ ਉਹਦਾ ਕੋਈ ਮਨੋਵਿਗਿਆਨਿਕ ਹੱਲ ਕਰਾਉਣਾ ਚਾਹੀਦਾ, ਉਹਦੀ ਪ੍ਰੋਪਰ ਕਾਉਂਸਲਿੰਗ ਹੋਣੀ ਚਾਹੀਦੀ ਹੈ ਅਤੇ ਪ੍ਰੋਪਰ ਉਹਦਾ ਟਰੀਟਮੈਂਟ ਹੋਣਾ ਚਾਹੀਦਾ।
ਹੂੰ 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 ਹੁਣ ਗੱਲ ਆਉਂਦੀ ਹੈ ਹਉਮੈ ਤੇ ਹੰਕਾਰ ਦੀ। ਪਹਿਲਾਂ ਤਾਂ ਸੋਨੀ ਸਰ ਇਹ ਦੱਸੋ ਕਿ ਹਉਮੈ ਤੇ ਹੰਕਾਰ ਕੀ ਇਹ ਦੋਵੇਂ ਇੱਕ ਨੇ, ਇੱਕੋ ਸਿੱਕੇ ਦੇ ਦੋ ਪਹਿਲੂ ਨੇ ਜਾਂ ਇਹਨਾਂ ਦੇ ਵਿੱਚ ਅੰਤਰ ਹੁੰਦਾ?
ਦੇਖੋ, ਇਹ ਇਹਦੇ 'ਚ ਥੋੜ੍ਹਾ ਜਿਹਾ ਅੰਤਰ ਤਾਂ ਹੁੰਦਾ।
ਹੂੰ
ਜਦੋਂ ਹਉਮੈ ਦੀ ਗੱਲ ਕਰਦੇ ਹਾਂ ਤਾਂ ਵਿਅਕਤੀ ਨੂੰ ਲੱਗਦਾ ਕਿ ਵੀ ਜੋ ਕੁਛ ਹੈ ਮੈਂ ਹੀ ਹਾਂ, ਹੈ ਨਾ, ਮੇਰੇ ਤੋਂ ਬਿਨਾਂ ਹੋਰ ਕੁਛ ਨਹੀਂ ਹੈਗਾ।
ਹੂੰ ਹੂੰ
ਇਹ ਹਉਮੈ ਕਰਕੇ ਉਸਨੂੰ ਆਲੇ ਦੁਆਲੇ ਸਾਰਾ ਲੱਗ ਲੱਗਣ ਲੱਗ ਪੈਂਦਾ ਬਈ ਜੋ ਕੁਛ ਵੀ ਹੈ ਨਾ ਸਿਰਫ ਮੇਰੇ ਕਰਕੇ ਹੀ ਹੈ। ਅਤੇ ਜਦੋਂ ਹੰਕਾਰ ਦੀ ਗੱਲ ਕਰਦੇ ਹਾਂ ਤਾਂ ਉਸ ਵਿਅਕਤੀ ਦੇ ਵਿੱਚ ਜੇ ਕੋਈ ਥੋੜ੍ਹੀ ਬਹੁਤੀ ਵੀ ਕੋਈ ਸ਼ਕਤੀ ਹੈਗੀ ਹੈ, ਕੋਈ ਤਾਕਤ ਕਿਸੇ ਕਿਸਮ ਦੀ ਪ੍ਰਾਪਤੀ ਹੈਗੀ ਹੈ, ਤਾਂ ਉਹਨੂੰ ਲੱਗਦਾ ਕਿ ਵੀ ਮੈਂ ਤਾਂ ਨਾ ਪੂਰੀ ਤਰ੍ਹਾਂ ਇਸ ਦੇਸ਼ ਦਾ ਨਾ ਸ਼ਾਸਕ ਬਣ ਗਿਆ, ਹੁਣ ਮੇਰਾ ਮੇਰੇ ਵਰਗਾ ਇਸ ਦੁਨੀਆ 'ਤੇ ਕੋਈ ਨਹੀਂ ਗਾ, ਬਾਕੀ ਸਾਰੀ ਦੁਨੀਆ ਕੀੜੇ ਮਕੌੜੇ ਹੈ।
ਹੂੰ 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 ਹੂੰ
ਅਤੇ ਇਸ ਤਰ੍ਹਾਂ ਜਦੋਂ ਇਹ ਹੰਕਾਰ ਅਤੇ ਹਉਮੈ ਦਾ ਨਾ ਥੋੜ੍ਹਾ ਜਿਹਾ ਫਰਕ ਹੈ ਅਤੇ ਇਸ ਨੂੰ ਸਮਝਣ ਦੀ ਲੋੜ ਹੈ।
ਹੂੰ
ਜੇ ਵਿਅਕਤੀ ਆਪਣੇ ਆਪ ਅੰਦਰ ਝਾਤ ਮਾਰੇ ਤਾਂ ਇਸ ਨੂੰ ਸਮਝ ਸਕਦਾ ਕਿ ਵੀ ਇਹ ਦੁਨੀਆ ਜਿਹੜੀ ਹੈਗੀ ਹੈ ਇਹ ਕਿਸੇ ਇੱਕ ਦੇ ਸ਼ਾਸਨ ਥੱਲੇ ਨਹੀਂ ਚੱਲਦੀ।
ਹੂੰ ਹੂੰ
ਇਹ ਸਾਰੇ ਇੱਕ ਦੂਜੇ ਦੀ ਕੜੀ ਦਾ ਕੰਮ ਕਰਦੇ ਆ, ਸਾਰੇ ਇੱਕ ਦੂਜੇ ਦੇ ਨਾਲ ਜੁੜ ਕੇ ਕੰਮ ਕਰਦੇ ਆ।
ਹੂੰ
ਇਸ ਕਰਕੇ ਉਸ ਨੂੰ ਚਾਹੀਦਾ ਕਿ ਉਹ ਆਪਣੀ ਜਿਹੜੀ ਮਾਨਸਿਕ ਸਥਿਤੀ ਹੈ ਉਸ ਨੂੰ ਸਮਝੇ, ਆਪਣੀ ਜਿਹੜੀ ਪ੍ਰਾਪਤੀ ਹੈ ਜੋ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੇ ਕਿ ਨਹੀਂ, ਅਸੀਂ ਇਸ ਨੂੰ ਜੇ ਮਨੁੱਖ ਹਾਂ, ਅਸੀਂ ਹਉਮੈ ਅਤੇ ਹੰਕਾਰ ਤੋਂ ਪੂਰੀ ਤਰ੍ਹਾਂ ਬਚਾਅ ਕਰਕੇ ਚੱਲਣਾ ਅਤੇ ਜ਼ਿੰਦਗੀ ਦੇ ਵਿੱਚ ਆਲੇ ਦੁਆਲੇ ਅਸੀਂ ਮਹਿਕ ਵੰਡਣ ਦੇ ਸਮਰੱਥ ਹੋ ਸਕੀਏ।
ਹੂੰ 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 ਜੀ। ਹੂੰ ਇੱਕ ਗੱਲ ਹੋਰ ਮੇਰੇ ਖਿਆਲ ਦੇ ਵਿੱਚ ਆਈ ਸੋਨੀ ਸਰ, ਅ ਹਉਮੈ ਜਿਹੜੀ ਹੈ ਲੁਕੀ ਹੋਈ ਹੈ, ਮਨ ਦੇ ਅੰਦਰ ਹੈ, ਤੇ ਜਿਹੜਾ ਹੰਕਾਰ ਹੈ ਉਹ ਜਗ ਜ਼ਾਹਰ ਹੈ, ਉਹ ਦਿਖਾਇਆ ਜਾਂਦਾ, ਉਹ ਪਹਿਚਾਣਿਆ ਜਾਂਦਾ ਹੈ। ਹਉਮੈ ਦੇ ਵਿੱਚ ਫਿਰ ਵੀ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਨਿਮਰਤਾ ਆ ਸਕਦੀ ਹੈ, ਪਰ ਹੰਕਾਰੇ ਹੋਏ ਇਨਸਾਨ ਦੇ ਵਿੱਚ ਨਿਮਰਤਾ ਨਹੀਂ ਹੁੰਦੀ ਤੇ ਹੰਕਾਰੇ ਹੋਏ ਇਨਸਾਨ ਨੂੰ ਕੋਈ ਕਿਸੇ ਸਮਾਗਮ 'ਚ ਵੀ ਨਹੀਂ ਬੁਲਾਉਂਦਾ।
ਮੈਂ ਬਿਲਕੁਲ ਉਹੀ ਗੱਲ ਕੀਤੀ ਤੁਹਾਡੇ ਨਾਲ ਕਿ ਜਿਹੜਾ ਬੰਦਾ ਹੰਕਾਰਿਆ ਹੁੰਦਾ ਉਹ ਦੂਜਿਆਂ ਨੂੰ ਕੀੜੇ ਮਕੌੜੇ ਸਮਝਦਾ, ਅਤੇ ਜਦੋਂ ਕਿ ਅਸੀਂ ਇੱਕ ਮਨੁੱਖ ਹਾਂ, ਇੱਕ ਦੂਜੇ ਦੇ ਨਾਲ ਜੁੜੇ ਹੁੰਦੇ ਹਾਂ।
ਹਾਂ। ਹੂੰ ਹੂੰ ਹੂੰ
ਜਦੋਂ ਉਹ ਕਿਸੇ ਕੋਈ ਉਹਨੂੰ ਆਪਣੇ ਸਮਾਗਮ 'ਚ ਨਹੀਂ ਬੁਲਾਉਂਦਾ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਈਵਨ ਕਿ ਪਰਿਵਾਰਕ ਮੈਂਬਰ ਵੀ ਉਹਦੇ ਤੋਂ ਦੁਖੀ ਹੁੰਦੇ ਆ, ਅਤੇ ਕਿਉਂਕਿ ਉਹਨੂੰ ਲੱਗਦਾ ਹੁੰਦਾ ਕਿ ਵੀ ਮੈਂ ਮੈਂ ਹੀ ਆ ਜੋ ਕੁਛ ਹੈਗਾ।
ਹੂੰ ਬਿਲਕੁਲ। ਹੂੰ
ਅਤੇ ਇਸ ਕਰਕੇ ਸਾਨੂੰ ਇਹ ਚਾਹੀਦਾ ਕਿ ਸਾਨੂੰ ਜਿੱਥੇ ਅਸੀਂ ਆਪਣੀ ਹਉਮੈ ਨੂੰ ਪਹਿਚਾਨਣਾ, ਉੱਥੇ ਨਾਲ ਆਪਣੇ ਅੰਦਰਲੇ ਹੰਕਾਰ ਨੂੰ ਪਹਿਚਾਣ ਕੇ ਇੱਕ ਨਿਮਰਤਾ ਭਰੇ ਇਨਸਾਨ ਵਰਗੇ ਹੋਣੇ ਚਾਹੀਦਾ ਅਤੇ ਸਾਡੇ 'ਚੋਂ ਮਹਿਕ ਆਉਣੀ ਚਾਹੀਦੀ ਹੈ, ਸਾਡੇ ਵਿੱਚੋਂ ਖੁਸ਼ਬੂ ਆਉਣੀ ਚਾਹੀਦੀ, ਪਤਾ ਲੱਗਣਾ ਚਾਹੀਦਾ ਕਿ ਵੀ ਅਸੀਂ ਚੰਗੇ ਇਨਸਾਨ ਹੈ।
ਹੂੰ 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 ਹੂੰ
ਅਤੇ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਸਾਨੂੰ ਤਿਆਗਣੀਆਂ ਪੈਣੀਆਂ।
ਹੂੰ ਇੱਕ ਗੱਲ ਅ, ਹੋਰ ਖਿਆਲ ਆਇਆ, ਅ, ਕਹਿੰਦੇ ਜਦੋਂ ਹਿਟਲਰ ਅ, ਦੀ ਜਦੋਂ ਮੌਤ ਹੋਈ ਹੈ ਤਾਂ ਉਸਦੀ ਕਬਰ ਦੇ ਬਾਹਰ ਉਸਦੇ ਦੋਵੇਂ ਹੱਥ ਰੱਖ ਦਿੱਤੇ ਗਏ ਸਨ ਤਾਂ ਕਿ ਦੁਨੀਆ ਨੂੰ ਇਹ ਸੁਨੇਹਾ ਹੋਵੇ ਕਿ ਪੂਰੀ ਸੰਸਾਰ ਨੂੰ ਜਿੱਤਣ ਵਾਲਾ ਵੀ ਅੱਜ ਖਾਲੀ ਹੱਥ ਦੁਨੀਆ ਤੋਂ ਰੁਖਸਤ ਹੋ ਰਿਹਾ ਹੈ, ਇਸ ਦੇ ਕੋਲ ਕੁਝ ਵੀ ਨਹੀਂ ਰਿਹਾ। ਸੋ ਇਹ ਜਿਹੜਾ ਹੰਕਾਰ ਹੈ ਜਾਂ ਈਰਖਾ ਹੈ ਜਾਂ ਇਹ ਹਉਮੈ ਹੈ ਤੇ ਜਾਂ ਫਿਰ ਮੂਰਖਤਾ ਹੈ, ਇਹ ਸਾਨੂੰ ਸੰਸਾਰ 'ਚ ਨਹੀਂ ਕਰਨੀ ਚਾਹੀਦੀ ਕਿਉਂਕਿ ਨਾਲ ਅਸੀਂ ਕੁਝ ਵੀ ਨਹੀਂ ਲੈ ਕੇ ਜਾਣਾ।
ਸ਼ੀਤਲ ਜੀ, ਦੇਖੋ, ਹਿਟਲਰ ਦੀ ਮੂਰਖਤਾ ਨੇ ਉਹਨੂੰ ਹਿਟਲਰ ਬਣਾ ਦਿੱਤਾ।
ਹੂੰ
ਹੁਣ ਜਦੋਂ ਵੀ ਕੋਈ ਹੰਕਾਰ ਜਾਂ ਹਉਮੈ ਦਾ ਸ਼ਿਕਾਰ ਹੁੰਦਾ ਜਾਂ ਮੂਰਖਤਾ ਦਾ ਸ਼ਿਕਾਰ ਹੁੰਦਾ, ਤਾਂ ਉਸ ਨੂੰ ਇਸੇ ਗੱਲ ਨਾਲ ਨਿਵਾਜਿਆ ਜਾਂਦਾ ਕਿ ਇਹ ਹਿਟਲਰ ਸ਼ਾਹੀ ਕਰਦਾ।
ਹੂੰ
ਹੁਣ ਉਹਦਾ ਕਾਰਨ ਇਹ ਸੀਗਾ ਕਿ ਲੋਕ ਇਸ ਗੱਲ ਨੂੰ ਸਮਝ ਗਏ ਸੀ ਉਹਦੇ ਦੋਨੇ ਹੱਥ ਕਬਰ ਦੇ ਵਿੱਚੋਂ ਖਾਲੀ ਰੱਖਣ ਦੇ ਨਾਲ।
ਹੂੰ ਹੂੰ
ਹੁਣ ਹਿਟਲਰ ਕਿੱਥੇ, ਉਹ ਬਹੁਤ ਸਿਆਣਾ ਵੀ ਸੀਗਾ, ਆਪਣੀ ਸਿਆਣਪ ਕਰਕੇ ਜਾਣਨ ਦੀ ਥਾਂ 'ਤੇ ਆਪਣੀ ਹਿਟਲਰ ਸ਼ਾਹੀ ਕਰਕੇ ਜਾਣਨ ਲੱਗ ਪਿਆ, ਉਹ ਆਪਣੀ ਡਿਕਟੇਟਰਸ਼ਿਪ ਕਰਕੇ ਜਾਣਨ ਲੱਗ ਪਿਆ।
ਹੂੰ ਹੂੰ
ਹੁਣ ਦੇਖੋ, ਮਨੁੱਖਤਾ ਦੇ ਉੱਪਰ ਡਿਕਟੇਟਰਸ਼ਿਪ ਦਾ ਕੋਈ ਮਤਲਬ ਨਹੀਂ ਹੈ।
ਹੂੰ
ਮਨੁੱਖ ਤੇ ਪਿਆਰ ਦਾ ਪੁਜਾਰੀ ਹੈ।
ਹੂੰ
ਤੁਸੀਂ ਕਿਸੇ ਨਾਲ ਪਿਆਰ ਨਾਲ ਗੱਲ ਕਰਕੇ ਦੇਖੋ, ਉਹ ਤੁਹਾਡੇ ਤੋਂ ਜਾਨ ਨਿਛਾਵਰ ਕਰਦਾ। ਪਰ ਜੇ ਤੁਸੀਂ ਇਹ ਆਖੋ ਕਿ ਵੀ ਤੁਸੀਂ ਨਾਦਰਸ਼ਾਹੀ ਫਰਮਾਨ ਕਰਦੇ ਹੋ ਜਾਂ ਤੁਸੀਂ ਡਿਕਟੇਟਰਸ਼ਿਪ ਕਰਕੇ ਕਿਸੇ ਨੂੰ ਜਿੱਤ ਲਵੋਗੇ, ਤਾਂ ਇਹ ਬਹੁਤ ਵੱਡਾ ਸਾਡਾ ਭਰਮ ਭੁਲੇਖਾ ਹੁੰਦਾ। ਖਾਸ ਕਰਕੇ ਜਦੋਂ ਇਹ ਭਰਮ ਭੁਲੇਖੇ ਪੜ੍ਹੇ ਲਿਖੇ ਲੋਕ, ਜ਼ਿੰਮੇਵਾਰ ਲੋਕ ਪਾਲਦੇ ਆ, ਤਾਂ ਇਹ ਸਾਡੇ ਲਈ ਚਿੰਤਾ ਕਰਨੀ ਬਣਦੀ ਹੈ ਕਿ ਸਾਡਾ ਸਮਾਜ ਹੈ ਜਿਹੜਾ ਉਹ ਪੜ੍ਹੇ ਲਿਖੇ ਲੋਕਾਂ ਨੂੰ ਹਲੇ ਤੱਕ ਉਸ ਤਰ੍ਹਾਂ ਦੀ ਚਾਨਣ ਦੀ ਰਿਸ਼ਮ ਨਹੀਂ ਦੇ ਸਕਿਆ ਜਿਸ ਤਰ੍ਹਾਂ ਦੀ ਦੇਣੀ ਚਾਹੀਦੀ ਹੈ, ਜਿਸ ਤਰ੍ਹਾਂ ਸੂਰਜ ਦੀ ਸੁਨਹਿਰੀ ਕਿਰਨ ਬਣ ਕੇ ਉਸਨੂੰ ਵਿਚਰਨਾ ਚਾਹੀਦਾ।
ਹੂੰ ਹੂੰ ਹੂੰ
ਉਹ ਤਾਂ ਸਗੋਂ ਹਨੇਰੇ ਦਾ ਸਾਥੀ ਹੈ, ਉਹ ਤਾਂ ਸਗੋਂ ਸਾਡੇ ਚਾਨਣ ਦਾ ਦੁਸ਼ਮਣ ਬਣ ਕੇ ਸਾਡੇ ਸਮਾਜ ਵਿੱਚ ਵਿਚਰ ਰਿਹਾ।
ਹੂੰ ਹੂੰ
ਸੋ ਸਾਨੂੰ ਇਹ ਚਾਹੀਦਾ ਕਿ ਅਸੀਂ ਉਹ ਲੋਕ ਹੈ ਜਿਹੜੇ ਚੇਤਨ ਲੋਕ ਹੈ, ਸਾਨੂੰ ਚਾਹੀਦਾ ਕਿ ਅਸੀਂ ਹਉਮੈ ਦੇ ਵਿਰੁੱਧ, ਹੰਕਾਰ ਦੇ ਵਿਰੁੱਧ ਅਤੇ ਹਰ ਤਰ੍ਹਾਂ ਦੀ ਡਿਕਟੇਟਰਸ਼ਿਪ ਦੇ ਖਿਲਾਫ ਸਾਨੂੰ ਇੱਕ ਹੋਕਾ ਦੇਣਾ ਚਾਹੀਦਾ, ਲੜਨਾ ਚਾਹੀਦਾ ਅਤੇ ਇਹਦੇ ਵਾਸਤੇ ਸਾਨੂੰ ਜ਼ਰੂਰੀ ਹੈ ਕਿ ਪਿਆਰ ਮੁਹੱਬਤ ਦੇ ਨਾਲ ਅਸੀਂ ਇਹ ਸਾਰਾ ਕੁਛ ਕਰ ਸਕਦੇ ਹਾਂ।
ਜੀ ਬਿਲਕੁਲ। ਸੋਨੀ ਸਰ, ਗੱਲਬਾਤ ਕਰਨ ਦੇ ਲਈ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਨੇ ਹੋ, ਸੋ ਅੱਜ ਵੀ ਅਸੀਂ ਤੁਸੀਂ ਸਾਨੂੰ ਜਿਹੜੀ ਚਰਚਾ ਸਾਡੇ ਨਾਲ ਕੀਤੀ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you.
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕੀਤੀ ਕਿ ਮੂਰਖਤ ਮੂਰਖ ਭਰੀ ਇਸ ਦੁਨੀਆ ਦੇ ਵਿੱਚੋਂ ਅਸੀਂ ਸਿਆਣੇ ਬੰਦੇ ਦੀ ਕਿਵੇਂ ਤਲਾਸ਼ ਕਰੀਏ, ਕਿਵੇਂ ਪਹਿਚਾਨੀਏ। ਸੋ ਬਹੁਤ ਜ਼ਰੂਰੀ ਹੈ ਸਾਨੂੰ ਇਹ ਸਮਝ ਲੈਣਾ ਕਿ ਸਾਡੇ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹ ਕਿੰਨੇ ਕੁ ਚੰਗੇ ਨੇ ਤੇ ਕਿੰਨੇ ਕੁ ਮਾੜੇ ਨੇ, ਕੌਣ ਸਾਡਾ ਆਪਣਾ ਹੈ ਤੇ ਕੌਣ ਸਾਡਾ ਬੇਗਾਨਾ ਹੈ, ਤੇ ਸਿਆਣਾ ਕੌਣ ਹੈ ਤੇ ਮੂਰਖ ਕੌਣ ਹੈ। ਇਸ ਦੀ ਪਹਿਚਾਣ ਕਰਨਾ ਸਾਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਨਾ ਹੋਵੇ ਕਿ ਕਿਤੇ ਮੂਰਖ ਇਨਸਾਨ ਦੀ ਸਲਾਹ ਤੁਸੀਂ ਵੀ ਮੰਨ ਲਓ ਤੇ ਫਿਰ ਤੁਸੀਂ ਵੀ ਆਪਣਾ ਨੁਕਸਾਨ ਕਰਾ ਬੈਠੋ। ਸੋ ਤੁਹਾਨੂੰ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਾ, ਸਾਨੂੰ ਕਮੈਂਟ ਜ਼ਰੂਰ ਕਰਿਓ, ਤੇ ਜੇਕਰ ਤੁਹਾਨੂੰ ਵੀ ਕਿਤੇ ਨਾ ਕਿਤੇ ਕੋਈ ਇਹੋ ਜਿਹਾ ਮੂਰਖ ਮਿਲਦਾ ਹੈ, ਸਾਡੇ ਨਾਲ ਆਪਣੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਜੋ ਵੀ ਤੁਹਾਡੇ ਨਾਲ ਵਾਪਰਿਆ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਫਿਲਹਾਲ ਅੱਜ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।